ਹੈਲੋ ਫਰੈਂਡਸ, ਅੱਜ ਜਸਵੀਰ ਰਾਣਾ ਦੀ ਬਹੁਤ ਹੀ ਸੋਹਣੀ ਕਹਾਣੀ ਚਾਦਰ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਕੋਲ ਹੀ ਡਹੇ ਬਿੱਕਰ ਦੇ ਮੰਜੇ ਵੱਲ ਨਿਗਾਹ ਮਾਰ ਕੇ ਟੇਢੇ ਲੋਟ ਪਈ ਨਿਰਮਲ ਨੇ ਬਿਨਾਂ ਆਹਟ ਪਾਸਾ ਪਰਤਿਆ। ਸਿੱਧੀ ਸਤੋਲ ਪੈ ਕੇ ਉਹ ਅਸਮਾਨ ਵੱਲ ਨੂੰ ਝਾਕਣ ਲੱਗ ਪਈ। ਅਸਮਾਨ ਵਿੱਚ ਚੰਨ ਆਪਣੇ ਪੂਰੇ ਜਲੌ ਨਾਲ ਚਮਕ ਰਿਹਾ ਸੀ। ਦੂਰ ਦੂਰ ਤੱਕ ਚਾਂਦੀ ਰੰਗੇ ਤਾਰਿਆਂ ਦਾ ਜਾਲ ਵਿਛਿਆ ਹੋਇਆ ਕਿਸੇ ਖੂਬਸੂਰਤ ਮੁਟਿਆਰ ਦੁਆਲੇ ਸਿਤਾਰਿਆਂ ਜੜੀ ਚੁੰਨੀ ਲਈ ਹੋਣ ਦਾ ਭੁਲੇਖਾ ਪਾ ਰਿਹਾ ਸੀ। ਨਿਰਮਲ ਦੀਆਂ ਨਜ਼ਰਾਂ ਭਾਵੇਂ ਅਸਮਾਨ ਵੱਲ ਸਨ, ਪਰ ਕੰਨ ਕੋਲ ਡਹੇ ਮੰਜੇ ਤੋਂ ਹੋਣ ਵਾਲੇ ਕਿਸੇ ਵੀ ਖੜਾਕੇ ਦੀ ਤਾੜ ਵਿੱਚ ਲੱਗੇ ਹੋਏ। ਜੇਕਰ ਕਿਹਾ ਜਾਵੇ ਕਿ ਉਹਦੀਆਂ ਅੱਖਾਂ ਵੀ ਕੰਨਾਂ ਦਾ ਸਾਥ ਦੇ ਰਹੀਆਂ ਸਨ, ਤਾਂ ਇਹ ਵੀ ਕੋਈ ਅਲੋਕਾਰੀ ਗੱਲ ਨਹੀਂ। ਗਿਆਰਾਂ ਵੱਜਣ ਵਾਲੇ ਸਨ, ਪਰ ਬਿੱਕਰ ਅੱਜ ਹਿੱਲਣ ਵਿੱਚ ਹੀ ਨਹੀਂ ਸੀ ਆ ਰਿਹਾ, ਜਿਸ ਦੀ ਨਿਰਮਲ ਨੂੰ ਆਸ ਸੀ। ਦੋ ਤਿੰਨ ਘੰਟੇ ਹੋ ਚੱਲੇ ਸਨ ਉਹਨੂੰ ਇਸੇ ਆਸ ਸੰਗ ਘੁਲਦਿਆਂ। ਦੋ ਤਿੰਨ ਘੰਟੇ ਹੀ ਕਿਉਂ, ਬਲਕਿ ਪੂਰੇ ਤਿੰਨ ਦਿਨ ਤੇ ਤਿੰਨ ਰਾਤਾਂ। ਚੌਥੀ ਰਾਤ ਸੀ ਅੱਜ। ਪਿਛਲੀਆਂ ਤਿੰਨ ਰਾਤਾਂ ਤੋਂ ਉਹ ਬਿੱਕਰ ਦੀ ਚੌਕੀਦਾਰੀ ਕਰ ਰਹੀ ਸੀ ਕਿ ਉਹ ਅੱਧੀ ਰਾਤ ਨੂੰ ਕੰਧ ਟੱਪ ਕੇ ਬਾਹਰ ਜਾਂਦਾ ਕਿੱਥੇ ਹੈ। ਸਵਾਲ ਤਾਂ ਇਹ ਉਹਦੇ ਦਿਮਾਗ ਵਿੱਚ ਖਾਸੇ ਚਿਰ ਤੋਂ ਗੁੱਥਮ ਗੁੱਥਾ ਹੋਇਆ ਪਿਆ ਸੀ, ਪਰ ਉਹਨੂੰ ਜਵਾਕਾਂ ਦੀ ਸੰਗ ਮਾਰ ਲੈਂਦੀ। ਮੁੰਡਾ ਕੁੜੀ ਸਿਆਣੇ ਹੋ ਰਹੇ ਸਨ, ਉਹਨਾਂ ਦੇ ਡਰੋਂ ਹੀ ਉਹਨੇ ਚੁੱਪ ਵੱਟੀ ਹੋਈ ਸੀ। ਪਰ ਪਿਛਲੇ ਹਫ਼ਤੇ ਦੋਵੇਂ ਜਵਾਕ ਛੁੱਟੀਆਂ ਮਨਾਉਣ ਆਪਣੇ ਨਾਨਕੇ ਚਲੇ ਗਏ ਸਨ। ਨਾਨੀ ਆਈ ਸੀ ਉਹਨਾਂ ਦੀ। ਉਹਨਾਂ ਦੇ ਜਾਂਦਿਆਂ ਹੀ ਨਿਰਮਲ ਨੇ ਪੱਕ ਧਾਰ ਲਈ ਸੀ ਕਿ ਗੱਲ ਦੀ ਤਹਿ ਤੱਕ ਜਾ ਕੇ ਰਹੇਗੀ। ਆਖਿਰ ਕਦੋਂ ਤੱਕ ਅੰਦਰੋਂ ਅੰਦਰੀ ਕੁੜਦੀ, ਰਿੱਝਦੀ ਤੇ ਤੜਫਦੀ ਰਹੇਗੀ। ਪਿਛਲੇ ਹਫ਼ਤੇ ਤੋਂ ਵੀ ਪਹਿਲਾਂ ਇੱਕ ਦਿਨ ਅਚਾਨਕ ਹੀ ਅੱਧੀ ਕੁ ਰਾਤ ਵੇਲੇ ਕਿਸੇ ਅਣਜਾਣੇ ਖੜਾਕੇ ਨਾਲ ਉਹਦੀ ਅੱਖ ਖੁੱਲ੍ਹ ਗਈ ਸੀ। ਜਦੋਂ ਉਹਨੇ ਅੱਖਾਂ ਪੁੱਟ ਕੇ ਵੇਖਿਆ ਤਾਂ ਬਿੱਕਰ ਆਪਣੇ ਮੰਜੇ ਤੇ ਨਹੀਂ ਸੀ। ਦੋਵੇਂ ਜਵਾਕ ਪਰਾਂ ਆਪਣੀ ਦਾਦੀ ਕੋਲ ਮੰਜੀਆਂ ਡਾਹੀ ਘੂਕ ਸੁੱਤੇ ਪਏ ਸਨ। ਪਹਿਲਾਂ ਤਾਂ ਉਹਨੇ ਸੋਚਿਆ ਕਿ ਪਿਸ਼ਾਬ ਕਰਨ ਗਿਆ ਹੋਣਾ, ਪਰ ਜਦੋਂ ਖਾਸਾ ਚਿਰ ਮੰਜੇ ਤੇ ਵਾਪਸ ਨਾ ਆਇਆ ਤਾਂ ਨਿਰਮਲ ਦੀ ਅੱਖ ਫਰਕੀ। ਉੱਠ ਕੇ ਉਹ ਸਾਰੇ ਵਿਹੜੇ ਵਿੱਚ ਇੱਧਰ-ਉੱਧਰ ਘੁੰਮੀ, ਪਰ ਬਿੱਕਰ ਕਿਤੇ ਵੀ ਨਹੀਂ ਸੀ। ਪਤਾ ਨਹੀਂ ਕਿੱਧਰ ਛਾਈ-ਮਾਈ ਹੋ ਗਿਆ। ਘੁੰਮਦੀ ਘੁਮਾਉਂਦੀ ਜਦੋਂ ਉਹ ਬਾਹਰਲੇ ਗੇਟ ਵਾਲੀ ਕੰਧ ਕੋਲ ਗਈ ਤਾਂ ਉਹਦਾ ਦਿਮਾਗ ਫੱਕ ਦੇਣੇ ਉੱਡ ਗਿਆ। ਕੰਧ ਨਾਲ ਟਰੱਕ ਵਾਲੀ ਛੋਟੀ ਜਿਹੀ ਪੌੜੀ ਲੱਗੀ ਹੋਈ ਸੀ। ਗੱਲ ਸਮਝਦਿਆਂ ਨੂੰ ਦੇਰ ਨਾ ਲੱਗੀ। ਉਹਦੇ ਪੂਰੇ ਵਜੂਦ ਤੇ ਜਿਵੇਂ ਅਧਰੰਗ ਦਾ ਅਟੈਕ ਜਿਹਾ ਹੋ ਗਿਆ ਹੁੰਦਾ ਹੈ। ਝੂਠੇ ਪੈ ਚੁੱਕੇ ਸਰੀਰ ਨੂੰ ਘਸੀੜਦੀ ਉਹ ਵਾਪਸ ਮੰਜੇ ਤੇ ਆ ਕੇ ਬੈਠ ਗਈ। ਅੱਖਾਂ ਉਹਨੇ ਕੰਧ ਨਾਲ ਲੱਗੀ ਪੌੜੀ ਤੇ ਹੀ ਗੱਡੀਆਂ ਹੋਈਆਂ ਸਨ। ਕੋਈ ਦੋ ਤਿੰਨ ਘੰਟੇ ਬਾਅਦ ਪੌੜੀ ਤੋਂ ਦੀ ਬਿੱਕਰ ਅੰਦਰ ਉਤਰਦਾ ਦਿਸਿਆ। ਉਹਨੂੰ ਵੇਖਦਿਆਂ ਹੀ ਉਹ ਮੁੜ ਮੰਜੇ ਤੇ ਪੈ ਗਈ, ਜਿਵੇਂ ਕੁਝ ਵੇਖਿਆ ਹੀ ਨਹੀਂ ਹੁੰਦਾ। ਪੌੜੀ ਲਾਹ ਕੇ ਬਿੱਕਰ ਵੀ ਮਲਕ ਦੇਣੇ ਮੰਜੇ ਤੇ ਆ ਕੇ ਪੈ ਗਿਆ। ਵੇਖਦੇ ਹੀ ਵੇਖਦੇ ਉਹ ਘਰ ਘਰ ਘੁਰਾੜੇ ਛੱਡਣ ਲੱਗ ਪਿਆ।
ਪਰ ਨਿਰਮਲ ਨੂੰ ਸਾਰੀ ਰਾਤ ਨੀਂਦ ਨਹੀਂ ਸੀ ਆਈ। ਸਾਰੀ ਰਾਤ ਉਹ ਦਿਲ ਵਿੱਚ ਖੁੱਭੇ ਨਸ਼ਤਰ ਨਾਲ ਘੁਲਦੀ ਰਹੀ ਸੀ। ਵਿੱਚ ਦੀ ਕਈ ਦਿਨ ਤਾਂ ਠੀਕ ਰਿਹਾ, ਪਰ ਚੌਥੀ ਰਾਤ ਫਿਰ ਇੰਜ ਹੀ ਹੋਇਆ ਸੀ। ਸ਼ਾਇਦ ਅੱਜ ਫਿਰ ਹੋਵੇ, ਸੋਚ ਕੇ ਉਹ ਪਿਛਲੀਆਂ ਤਿੰਨ ਰਾਤਾਂ ਤੋਂ ਜਗਰਾਤਾ ਕੱਟਦੀ ਆ ਰਹੀ ਸੀ। ਅੱਜ ਵੀ ਇਸੇ ਤਾੜ ਵਿੱਚ ਸਨ ਉਸ ਦੀਆਂ ਅੱਖਾਂ, ਪਰ ਬਿੱਕਰ ਸੀ ਕਿ ਟਸ ਤੋਂ ਮਸ ਨਹੀਂ ਸੀ ਹੋ ਰਿਹਾ। ਖੌਰੇ ਅੱਜ ਦੀ ਰਾਤ ਵੀ ਐਕਣੇ ਲੰਘੇ। ਸਿੱਧੀ ਸਤੋਲ ਪਈ ਨਿਰਮਲ ਨੇ ਅਸਮਾਨ ਵੱਲੋਂ ਨਿਗਾਹ ਹਟਾ ਕੇ ਕੋਲ ਢਹੇ ਮੰਜੇ ਵੱਲ ਨੂੰ ਵੇਖਿਆ। ਇਸ ਵਾਰ ਉਹਨੇ ਪੂਰਾ ਪਾਸਾ ਨਹੀਂ ਪਰਤਿਆ, ਸਿਰਫ ਸਿਰ ਹੀ ਘੁਮਾਇਆ। ਬਿੱਕਰ ਉਸੇ ਤਰ੍ਹਾਂ ਸਰਾਲ ਵਾਂਗ ਚਫਾਲ ਪਿਆ ਸੀ। ਜਦੋਂ ਦਾ ਉਹ ਪਿਆ ਸੀ, ਨਾ ਉਹਨੇ ਪਾਸਾ ਪਰਤਿਆ, ਨਾ ਹਿੱਲਿਆ, ਨਾ ਜੁੱਲਿਆ। ਉਹਦੇ ਮੰਜੇ ਨੂੰ ਉਲੰਘਦੀਆਂ ਹੋਈਆਂ ਨਿਰਮਲ ਦੀਆਂ ਅੱਖਾਂ ਪਰਾਂ ਰਸੋਈ ਕੋਲ ਮੰਜੇ ਤੇ ਪਈ ਆਪਣੀ ਸੱਸ ਤੇ ਜਾ ਕੇ ਫੋਕਸ ਹੋ ਗਈਆਂ। ਚੰਨ ਚਾਨਣੀ ਵਿੱਚ ਉਹਦਾ ਮੰਜਾ ਸਾਫ਼ ਚਮਕ ਰਿਹਾ ਸੀ। ਕਈ ਸਾਲਾਂ ਤੋਂ ਮੰਜੇ ਨਾਲ ਮੰਜਾ ਹੋਈ ਪਈ ਸੀ। ਇਹ ਵੀ ਚੰਦਰੀ ਪਤਾ ਨਹੀਂ ਕੀ ਪਿਛਲਾ ਲੈਣ ਦੇਣ ਪੂਰਾ ਕਰ ਰਹੀ ਹੈ। ਆਹ ਨਰਕ ਨਾਲੋਂ ਤਾਂ ਚੰਦਰੀ ਬਾਪੂ ਵਾਂਗ ਹੀ ਚੱਲਦੀ ਹੋ ਜੇ ਤਾਂ ਵਧੀਆ ਰਹੂ। ਹੁਣ ਤਾਂ ਦੇਖੀ ਨਹੀਂ ਜਾਂਦੀ ਧਰਮ ਨਾਲ। ਮੰਜੇ ਨਾਲ ਜੁੜੀ ਬਿਮਾਰ ਸੱਸ ਵੱਲ ਨਜ਼ਰ ਮਾਰ ਕੇ ਨਿਰਮਲ ਨੇ ਫਿਰ ਸਿਰ ਘੁਆ ਲਿਆ। ਉਹ ਅਸਮਾਨ ਵੱਲ ਵੇਖਣ ਲੱਗੀ। ਪਲ ਦੀ ਪਲ ਅਸਮਾਨ ਵਿੱਚ ਉਹਨੂੰ ਆਪਣਾ ਸਹੁਰਾ ਉੱਡਦਾ ਨਜ਼ਰ ਆਇਆ। ਉਹਨੂੰ ਜਾਪਿਆ ਜਿਵੇਂ ਉਹ ਉਹਦੀ ਸੱਸ ਨੂੰ ਹਾਕਾਂ ਮਾਰ ਰਿਹਾ ਹੋਵੇ। ਆ ਜਾ ਨਿਹਾਲ ਕੁਰੇ, ਇੱਥੇ ਹੁਣ ਕੀ ਕਰਦੀ ਏਂ ਚੰਦਰੀਏ, ਨਰਕ ਹੀ ਭੋਗਦੀ ਏਂ? ਆ ਜਾ ਉਰੇ ਮੇਰੇ ਕੋਲ, ਆ ਜਾ, ਆ ਜਾ। ਪਏ ਪਏ ਹੀ ਉਹਨੇ ਆਪਣੇ ਸਿਰ ਨੂੰ ਝਟਕਾ ਕੇ ਦੁਬਾਰਾ ਅਸਮਾਨ ਵੱਲ ਵੇਖਿਆ। ਕੁਝ ਵੀ ਨਹੀਂ ਸੀ ਉੱਥੇ। ਦੂਰ ਦੂਰ ਤੱਕ ਟਿਮਟਿਮਾਉਂਦੇ ਤਾਰੇ ਸਨ। ਪੂਰੇ ਜਲੌ ਨਾਲ ਚਮਕ ਰਿਹਾ ਚੰਨ ਸੀ ਜਾਂ ਨਵੀਂ ਗੱਲ, ਪਰਾਂ ਪੱਛਮ ਵੱਲੋਂ ਕਪਾਹ ਦੀਆਂ ਫੁੱਟੀਆਂ ਵਰਗੇ ਚਿੱਟੇ ਬੱਦਲਾਂ ਦੀ ਡਾਰ ਜਿਹੀ ਉੱਡਣੀ ਸ਼ੁਰੂ ਹੋ ਗਈ ਸੀ। ਉਹ ਪਰਲੇ ਪਾਸੇ ਬਾਜ਼ੀਗਰ ਬਸਤੀ ਕੋਲ ਦੀ ਲੰਘਦੇ ਸੂਏ ਵੱਲੋਂ ਟਟੀਹਰੀ ਦੇ ਰੁਕ-ਰੁਕ ਕੇ ਬੋਲਣ ਦੀ ਆਵਾਜ਼ ਵੀ ਨਿਰੰਤਰ ਗੂੰਜ ਰਹੀ ਸੀ। ਪਰ ਅਜੇ ਤੱਕ ਬਿੱਕਰ ਦੀ ਚੁੱਪ ਨਹੀਂ ਸੀ ਟੁੱਟੀ। ਬਿੱਕਰ ਜੋ ਕਦੇ ਨਿਰਮਲ ਦਾ ਜੇਠ ਸੀ, ਪਰ ਵਕਤ ਦੇ ਫੇਰ ਨਾਲ ਉਹਦਾ ਘਰ ਵਾਲਾ ਬਣ ਗਿਆ। ਦੋ ਭਾਈ ਸਨ ਉਹ, ਵੱਡਾ ਬਿੱਕਰ ਸੀ ਤੇ ਛੋਟਾ ਤੇਜਾ। ਭੈਣ ਕੋਈ ਨਹੀਂ। ਉਹਨਾਂ ਦੀ ਇੱਕ ਭੂਆ ਦੀ ਕੁੜੀ ਸੀ ਪਿੰਦਰ, ਜਿਸ ਨਾਲ ਉਹ ਵਰਤ ਵਰਤਾਰਾ ਕਰਦੇ। ਅਗਾਂਹ ਪਿੰਦਰ ਦੇ ਕੋਈ ਭਾਈ ਨਹੀਂ ਸੀ। ਨਿਰਮਲ ਤੇਜੇ ਨੂੰ ਵਿਆਹੀ ਸੀ। ਜਦੋਂ ਉਹ ਨਵੀਂ ਵਿਆਹੁਲੀ ਆਈ ਤਾਂ ਬਿੱਕਰ ਪਹਿਲਾਂ ਹੀ ਰੰਡਾ ਸੀ। ਉਹਦੀ ਘਰਵਾਲੀ ਦੋ ਸਾਲ ਪਹਿਲਾਂ ਮਰ ਗਈ ਸੀ। ਕਿਵੇਂ ਮਰ ਗਈ? ਨਵੀਂ ਨਵੇਲੀ ਆਈ ਹੋਣ ਕਾਰਨ ਨਿਰਮਲ ਨੇ ਬਹੁਤੀ ਪੁੱਛਗਿੱਛ ਕਰਨੀ ਜ਼ਰੂਰੀ ਨਾ ਸਮਝੀ। ਪਰ ਕਦੇ-ਕਦੇ ਗੁਆਂਢ ਚੋਂ ਤੇਜ਼ ਕੌਰ ਬੁੜ੍ਹੀ ਉਹਨੂੰ ਦੱਸਦੀ ਹੁੰਦੀ, "ਨੀ ਬਹੂ, ਥੋਡਾ ਬਿੱਕਰ ਤਾਂ ਬਾਹਲਾ ਹੀ ਭਗਤ ਐ ਵਿਚਾਰਾ। ਮਾੜੀ ਕੀਤੀ ਰੱਬ ਨੇ ਚੰਦਰੇ ਨਾਲ। ਇਹਦੀ ਘਰ ਵਾਲੀ ਸੀਬੋ ਕਿਤੇ ਮਰਨ ਵਾਲੀ ਤੀ? ਇਹੋ ਜਿਹੀ ਪਈ ਤੀ ਕੇਰਾਂ ਢੱਠੇ ਅਰਗੀ, ਨਾ ਕੋਈ ਰੋਗ ਨਾ ਸੰਸਾ, ਪਤਾ ਨਹੀਂ ਕੀ ਪੁੱਠੀ ਪੈ ਗਈ। ਰਾਤੋਂ ਰਾਤ ਪੂਰੀ ਹੋ ਗਈ ਚੰਦਰੀ। ਤੜਕੇ ਮਰੀ ਪਈ ਉਹ ਦੇਖੀ ਟੱਬਰ ਨੇ ਤਾਂ।"
ਘਰਵਾਲੀ ਦੀ ਮੌਤ ਤੋਂ ਬਾਅਦ ਬਿੱਕਰ ਨੇ ਫਿਰ ਦੁਬਾਰਾ ਵਿਆਹ ਨਹੀਂ ਸੀ ਕਰਵਾਇਆ, ਬਸ ਆਪਣੇ ਹੀ ਰੰਗਾਂ ਵਿੱਚ ਰੁੱਝ ਗਿਆ। ਦੋ ਟਰੱਕ ਚੱਲਦੇ ਸਨ, ਉਹਨਾਂ ਤੇ ਚਲਿਆ ਜਾਂਦਾ। ਖੇਤੀਬਾੜੀ ਤੇ ਡੰਗਰ ਵੱਛੇ ਵਿੱਚ ਪਰਚਿਆ ਰਹਿੰਦਾ ਜਾਂ ਮਹੀਨਾ ਮਹੀਨਾ ਆਪਣੀ ਭੂਆ ਦੀ ਕੁੜੀ ਪਿੰਦਰ ਕੋਲ ਰਹਿ ਆਉਂਦਾ। ਪਰ ਆਪਣੇ ਛੋਟੇ ਭਾਈ ਤੇਜੇ ਨੂੰ ਉਹ ਅਲਫੋਂ ਬੇ ਨਾ ਆਖਦਾ, ਚਾਹੇ ਪੰਜ ਕਰੇ ਚਾਹੇ ਪੰਜਾਹ, ਉਹ ਵੀ ਗਲਤ ਹੋਣ ਜਾਂ ਠੀਕ, ਖੁੱਲ੍ਹੀ ਛੁੱਟੀ ਸੀ ਤੇਜੇ ਨੂੰ। ਇਹ ਸ਼ਾਇਦ ਖੁੱਲ੍ਹੀ ਛੁੱਟੀ ਦਾ ਹੀ ਨਤੀਜਾ ਸੀ। ਵਿਆਹ ਤੋਂ ਪਹਿਲਾਂ ਹੀ ਉਹ ਪੂਰੇ ਨਗਰ ਵਿੱਚ ਤੇਜੇ ਵੈਲੀ ਦੇ ਨਾਂ ਨਾਲ ਮਸ਼ਹੂਰੀ ਪ੍ਰਾਪਤ ਕਰ ਗਿਆ ਸੀ। ਪਿੰਡ ਦੇ ਹਰੇਕ ਮੁਹੱਲੇ ਪੱਤੀ ਵਿੱਚ ਤੇਜਾ ਵੈਲੀ, ਤੇਜਾ ਵੈਲੀ ਹੁੰਦੀ। ਤੇਜਾ ਦਰਮਿਆਨਾ ਜਿਹਾ ਕੱਦ, ਭਰਵਾਂ ਜੁੱਸਾ, ਬਰੀਕ ਖੜਵੀਆਂ ਮੁੱਛਾਂ, ਕੈਂਚੀ ਨਾਲ ਦਾੜ੍ਹੀ ਕੱਟ ਕੇ ਮੋਚਨੇ ਨਾਲ ਖੱਤ ਕੱਢੇ ਹੁੰਦੇ। ਸਿਰ ਤੇ ਟੇਢੀ ਪੱਗ, ਪੈਰੀਂ ਕਾਲੇ ਕੁਰਮ ਦੀ ਜੁੱਤੀ ਪਾ ਕੇ ਸਦਾ ਚਿੱਟਾ ਕੁੜਤਾ ਪਜਾਮਾ ਪਹਿਨ ਕੇ ਰੱਖਦਾ। ਤੁਰਦਾ ਨੀਵੀਂ ਪਾ ਕੇ ਸੀ, ਪਰ ਨੀਵੀਂ ਦੇ ਬਾਵਜੂਦ ਉਸ ਦੀਆਂ ਅੱਖਾਂ ਚੁਪਾਸੇ ਘੁੰਮ ਰਹੀਆਂ ਹੁੰਦੀਆਂ। ਮਜਾਲ ਹੈ ਕੋਈ ਵਰਤਾਰਾ ਉਹਦੀ ਨਜ਼ਰ ਹੇਠ ਆਉਣੋਂ ਬਚ ਸਕੇ। ਜਿਹੜਾ ਵੀ ਉਹਦੀ ਜਾੜ ਹੇਠ ਆ ਜਾਂਦਾ, ਪੈਂਦੀ ਸੱਟੇ ਕੜੱਕ। ਪਰ ਉਹਦੇ ਚਿਹਰੇ ਤੇ ਇੱਕ ਲੰਮਾ ਸਾਰਾ ਕੱਟ ਦਾ ਨਿਸ਼ਾਨ ਸੀ, ਜੋ ਖੱਬੀ ਅੱਖ ਕੋਲੋਂ ਸ਼ੁਰੂ ਹੋ ਕੇ ਬੁੱਲ੍ਹਾਂ ਤੋਂ ਹੇਠਾਂ ਹੁੰਦਾ ਠੋਡੀ ਦੇ ਸੱਜੇ ਪਾਸੇ ਜਾ ਕੇ ਮੁੱਕਦਾ। ਉਸ ਨਿਸ਼ਾਨ ਪਿੱਛੇ ਛਿਪੇ ਇਤਿਹਾਸ ਨੂੰ ਸਾਰਾ ਪਿੰਡ ਜਾਣਦਾ ਸੀ। ਰਾਠੇ ਦੀ ਕੁੜੀ ਕਰਮੀ ਨੇ ਦਿੱਤਾ ਸੀ ਉਹ ਨਿਸ਼ਾਨ। ਆਮ ਕੁੜੀਆਂ ਦਾ ਅਪਵਾਦ ਸੀ ਉਹ। ਲੋਹੜੇ ਦੀ ਸੁਨੱਖੀ, ਪੂਰੀ ਭਰ ਜਵਾਨ, ਰੋਜ਼ ਵਾਂਗ ਇੱਕ ਦਿਨ ਖੇਤਾਂ ਵਿੱਚੋਂ ਕੱਖ ਖੋਤਣ ਗਈ। ਕੁਦਰਤੀ ਉਸ ਦਿਨ ਇਕੱਲੀ। ਵਿਹੜੇ ਦੀਆਂ ਬਾਕੀ ਤੀਵੀਆਂ ਪਹਿਲਾਂ ਹੋਰ ਪਾਸੇ ਨਿਕਲ ਗਈਆਂ ਸਨ। ਨਾਲੇ ਕਪਾਹ 'ਚ ਕੱਖ ਖੋਤੀ ਜਾਵੇ, ਨਾਲੇ ਬਿੰਦੇ ਝੱਟੇ ਉੱਠ ਕੇ ਚੁਫੇਰੇ ਨਿਗਾਹ ਮਾਰ ਲਿਆ ਕਰੇ। ਦੂਰ ਤੱਕ ਸੰਘਣੀਆਂ ਫਸਲਾਂ ਸਨ। ਚੁਪਾਸੇ ਇੱਕ ਖੌਫਨਾਕ ਚੁੱਪ ਪਸਰੀ ਹੋਈ ਸੀ। ਭੈ ਜਿਹਾ ਆਵੇ। ਕੱਖ ਖੋਤਦੇ ਖੋਤਦੇ ਜਦੋਂ ਉਹਨੇ ਅੱਠਵੀਂ ਨੌਵੀਂ ਵਾਰ ਉੱਠ ਕੇ ਦੁਆਲੇ ਵੇਖਿਆ ਤਾਂ ਪਰ੍ਹਾਂ ਵੱਟ ਤੇ ਤੇਜਾ ਵੈਲੀ ਤੁਰਿਆ ਆ ਰਿਹਾ ਸੀ। ਕਾਲੇ ਭਾਗੀਂ ਉਹਨੇ ਵੀ ਕੁੜੀ ਨੂੰ ਵੇਖ ਲਿਆ। ਮੌਕਾ ਤਾੜ ਕੇ ਪੈਰ ਜਿਹੇ ਮਲਦਾ ਨੇੜੇ ਆ ਗਿਆ। ਕਿਉਂ ਐਵੇਂ ਖਫ਼ਾ ਖੂਨ ਹੁੰਨੀ ਏਂ ਕਰਮੀਏ? ਨਾ ਨਾ, ਹੀ ਹੀ। ਅਚਨਚੇਤ ਹੀ ਸਹਿਮੀ ਖੜ੍ਹੀ ਕਰਮੀ ਨੂੰ ਪਤਾ ਨਹੀਂ ਕੀ ਹੋਇਆ। ਉਹਨੇ ਪੂਰੇ ਜ਼ੋਰ ਨਾਲ ਤੇਜੇ ਦੇ ਮੂੰਹ ਤੇ ਦਾਤੀ ਮਾਰੀ। ਨਾਲ ਦੀ ਨਾਲ ਕੂਕਾਂ ਮਾਰਦੀ ਹੋਈ ਪਿੰਡ ਵੱਲ ਨੂੰ ਭੱਜ ਲਈ। ਰਾਠਾ ਸਾਰਾ ਵਿਹੜਾ ਲੈ ਕੇ ਪੰਚਾਇਤ ਵਿੱਚ ਜਾਂਦਾ ਰਿਹਾ, ਪਰ ਤੇਜਾ ਪਤਾ ਨਹੀਂ ਕਿੱਧਰ ਟਿੱਬ ਗਿਆ ਸੀ। ਦਸ ਬਾਰਾਂ ਦਿਨ ਪਿੰਡ ਹੀ ਨਾ ਵੜਿਆ। ਹੌਲੀ-ਹੌਲੀ ਗੱਲ ਠੰਡੀ ਹੋ ਕੇ ਖਿੰਡ ਖੱਪਰ ਗਈ। ਪੰਦਰੀਂ ਦਿਨੀਂ ਜਦੋਂ ਤੇਜਾ ਪਿੰਡ ਵੜਿਆ ਤਾਂ ਉਹਨੇ ਵੀ ਮੁੜ ਕੇ ਗੱਲ ਨਾ ਛੇੜੀ। ਪਤਾ ਨਹੀਂ ਉਹ ਕਿਵੇਂ ਚੁੱਪ ਕਰ ਗਿਆ ਸੀ। ਲੋਕ ਵੀ ਹੈਰਾਨ, ਬਈ ਐਤਕੀਂ ਤਾਂ ਸਾਲੀ ਕਮਾਲ ਹੀ ਹੋ ਗਈ, ਤੇਜਾ ਚੁੱਪ ਕਰ ਗਿਆ। ਨਹੀਂ, ਇਹ ਤਾਂ ਅਗਲੇ ਦੀਆਂ ਜੜ੍ਹਾਂ ਪੁੱਟਣ ਤੱਕ ਜਾਂਦਾ ਹੁੰਦਾ। ਹੁੰਦਾ ਵੀ ਇਸੇ ਤਰ੍ਹਾਂ, ਜਿਵੇਂ ਲੋਕ ਆਖਦੇ, ਲੰਬੜਦਾਰਾਂ ਦੇ ਪੰਮੇ ਦੇ ਵਿਆਹ ਵੇਲੇ ਵੀ ਇੰਜ ਹੀ ਹੋਇਆ ਸੀ।
ਜਿਵੇਂ ਜੰਝ ਸਵੇਰੇ ਗੁਰਦੁਆਰੇ ਵਾਲੇ ਦਰਵਾਜ਼ੇ ਵਿੱਚੋਂ ਚੜ੍ਹੀ ਸੀ, ਉਸੇ ਤਰ੍ਹਾਂ ਆਥਣੇ ਦਰਵਾਜ਼ੇ ਵਿੱਚ ਉਤਰੀ। ਦੇਖਣ ਵਾਲੇ ਸ਼ੌਕੀਨ ਪਹਿਲਾਂ ਹੀ ਚੌਂਕੜੀਆਂ ਤੇ ਬੈਠੇ ਉਡੀਕ ਰਹੇ ਸਨ। ਜਦੋਂ ਜੰਝ ਵਾਲੀ ਬੱਸ 'ਚੋਂ ਲੋਕ ਉਤਰਨੇ ਸ਼ੁਰੂ ਹੋਏ ਤਾਂ ਸਭ ਤੋਂ ਪਹਿਲਾਂ ਤੇਜਾ ਵੈਲੀ ਹੇਠਾਂ ਉਤਰਿਆ। ਉਤਰਨ ਸਾਰ ਹੀ ਉਹਨੇ ਲਲਕਾਰਾ ਛੱਡਿਆ, "ਹੇਠਾਂ ਉਤਰ ਪਟਵਾਰੀਆ, ਦੇਖਾਂ ਤੈਨੂੰ ਅੱਜ। ਬੋਲੀਆਂ ਪਾਉਣ ਤੋਂ ਰੋਕਦਾ ਤੀ, ਭੈਣ ਦਿਆ ਕੁੱਤਿਆ।" ਦੇਖਣ ਵਾਲਿਆਂ ਦੇ ਦੰਦ ਜੁੜ ਗਏ, ਜਿਵੇਂ ਬੜੇ ਖ਼ਤਰਨਾਕ ਕਰਤੱਵ ਪੇਸ਼ ਹੋਣ ਵਾਲੇ ਹੋਣ। ਹੋਏ ਵੀ। ਜਿਉਂ ਹੀ ਕਾਕਾ ਪਟਵਾਰੀ ਹੇਠਾਂ ਉਤਰਿਆ, ਤੇਜੇ ਨੇ ਠਾਹ ਦੇਣੇ ਢਾਹ ਲਿਆ। ਚੌਂਕੜੀਆਂ ਤੇ ਬੈਠੇ ਧੰਨੇ ਬਾਬੇ ਦਾ ਖੂੰਡਾ ਖੋਹ ਕੇ ਦੇ ਤੇਰੇ ਦੀ, ਲੈ ਤੇਰੇ ਦੀ, ਦੋ ਮਿੰਟਾਂ 'ਚ ਹੀ ਪਟਵਾਰੀ ਦੀ ਜੁੱਤੀ ਕਿਤੇ, ਆਪ ਕਿਤੇ। ਭਰੀ ਸੱਥ ਵਿੱਚ ਉਹਦੀ ਧੌਲੀ ਰੁਲ ਗਈ। ਹੇਠਾਂ ਪਿਆ ਉਹ ਬਥੇਰੀਆਂ ਬੌੜੀਆਂ ਪਾਵੇ, "ਬਚਾ ਲਓ ਓਏ ਕੋਈ, ਮਾਰ ਦੂ ਓਏ ਖਸਮੋ।" ਪਰ ਬਚਾਉਂਦਾ ਕੌਣ? ਸੂਹ ਮਿਲਣ ਤੇ ਬਿੱਕਰ ਨੇ ਆ ਕੇ ਮਸਾਂ ਹਟਾਇਆ। "ਹਟ ਓਏ ਤੇਜਿਆ ਹਟ, ਐਵੇਂ ਅਗਲੇ ਦੇ ਵਿਆਹ 'ਚ ਬੀ ਦਾ ਲੇਖਾ ਪਾਉਣਾ। ਨਾ ਆਖਰ ਗੱਲ ਕੀ ਹੋ ਗਈ ਤੀ?" "ਬੜੇ ਭਾਈ, ਇਹ ਕੌਣ ਹੁੰਦਾ ਮੈਨੂੰ ਰੋਕਣ ਆਲਾ? ਉੱਥੇ ਜੰਝ 'ਚ ਕਹਿੰਦਾ ਲੁੱਚੀਆਂ ਬੋਲੀਆਂ ਨਾ ਪਾ, ਧੀਆਂ ਭੈਣਾਂ ਖੜ੍ਹੀਆਂ ਦੇਖਦੀਆਂ ਨੇ, ਮੈਂ ਤਾਂ ਪਾਊਂ ਓਏ।" ਬ ਬ ਆ ਆ ਲਲਕਾਰਾ ਮਾਰ ਕੇ ਤੇਜਾ ਝੋਟੇ ਵਾਂਗ ਭੁੱਸਰ ਗਿਆ ਸੀ। ਇਸੇ ਤਰ੍ਹਾਂ ਇੱਕ ਵਾਰੀ ਉਦੋਂ ਹੋਇਆ ਜਦੋਂ ਉਹਨੂੰ ਨਿਆਮਤਪੁਰ ਤੋਂ ਰਿਸ਼ਤਾ ਆਇਆ। ਗੇਲੇ ਕੇ ਛੋਟੇ ਨੂੰ ਆਦਤ ਸੀ, ਉਹਨੇ ਜਾ ਕੇ ਭਾਨੀ ਮਾਰ ਦਿੱਤੀ। "ਭਾਈ, ਕੁੜੀ ਵਿਆਹੁਣ ਤਾਂ ਲੱਗੇ ਓ, ਪਰ ਪੁੱਛ ਪੜਤਾਲ ਕਰ ਲਿਓ ਪਹਿਲਾਂ। ਮੁੰਡਾ ਲਫੈਂਡ ਜਿਹਾ ਈ ਐ, ਐਵੇਂ ਕੱਲ੍ਹ ਕਲੋਤਰ ਨੂੰ ਫੇਰ ਔਖੇ ਹੁੰਦੇ ਫਿਰੋ।" ਭਾਨੀ ਨੇ ਰਾਮਬਾਣ ਵਾਂਗ ਅਸਰ ਕੀਤਾ। ਪੈਂਦੀ ਸੱਟੇ ਕੜੱਕ ਦੇਣੇ ਤੇਜੇ ਦਾ ਰਿਸ਼ਤਾ ਪੂਰਾ ਚੜ੍ਹਨ ਤੋਂ ਪਹਿਲਾਂ ਹੀ ਟੁੱਟ ਗਿਆ। ਪਰ ਉਹਨੇ ਛੋਟੇ ਭਾਨੀ ਮਾਰ ਦੀ ਸੂਹ ਕੱਢ ਲਈ। ਇੱਕ ਦਿਨ ਉਹ ਚੌਂਕੜੀਆਂ ਤੇ ਬੈਠਾ ਤਾਸ਼ ਖੇਡ ਰਿਹਾ ਸੀ। ਜ਼ਖ਼ਮੀ ਸੱਪ ਵਾਂਗ ਹੰਕਾਰੇ ਹੋਏ ਤੇਜੇ ਨੇ ਆ ਕੇ ਦੈੜ ਦੇਣੇ ਉਹਦੀ ਲੱਤ ਤੇ ਪੁੱਠਾ ਗੰਡਾਸਾ ਠੋਕਿਆ। ਇੱਕ ਨਹੀਂ, ਦੋ ਨਹੀਂ, ਪੂਰੇ ਤਿੰਨ ਵਾਰ ਕੀਤੇ। ਲੱਤ ਦਾ ਕੜਾਕਾ ਪੈ ਗਿਆ। ਡਰ ਕੇ ਸਾਰੇ ਪਾਸੇ ਹੋ ਗਏ। ਚੌਂਕੜੀਆਂ ਤੇ ਪਿਆ ਛੋਟਾ ਲੇਰਾਂ ਮਾਰੀ ਜਾਵੇ, ਕੋਲ ਹੀ ਖੜ੍ਹਾ ਤੇਜਾ ਲਲਕਾਰੇ ਛੱਡੀ ਜਾਵੇ, "ਆ ਪਿਆ ਓਏ ਲਟਿਆਇਆ, ਬੜਾ ਭਾਨੀ ਮਾਰ ਸਾਲਾ, ਇਹਦੀ ਤਾਂ ਲੱਤ ਹੀ ਤੋੜੀ ਐ। ਜੇ ਗਾਹਾਂ ਤੋਂ ਮੇਰੇ ਰਿਸ਼ਤੇ 'ਚ ਕਿਸੇ ਨੇ ਟੰਗ ਅੜਾਈ, ਵੱਢ ਕੇ ਬਰੋਟੇ ਨਾਲ ਟੰਗ ਦੂੰ।" ਬੱਸ ਫਿਰ ਵੱਜੀ ਵੀ ਨਹੀਂ ਸੀ ਭਾਨੀ। ਮਲੇਰਕੋਟਲੇ ਵੱਲੋਂ ਹਥਨ ਪਿੰਡ ਤੋਂ ਰਿਸ਼ਤਾ ਆਇਆ ਸੀ। ਕਾਰਜ ਪੂਰ ਚੜ੍ਹਿਆ। ਨਿਰਮਲ ਨਾਲ ਉਹਦਾ ਵਿਆਹ ਹੋ ਗਿਆ ਸੀ। ਤੂਤ ਦੀ ਲਗਰ ਵਰਗੀ ਮੁਟਿਆਰ ਸੀ ਨਿਰਮਲ। ਤਿੰਨ ਭਾਈਆਂ ਦੀ ਇਕੱਲੀ ਭੈਣ। ਮਾਂ-ਬਾਪ ਵੀ ਤਕੜੇ ਸਨ। ਸਾਰੇ ਜੀਆਂ ਨੇ ਰਲ ਕੇ ਉਹਦੀ ਡੋਲੀ ਤੋਰੀ ਸੀ। ਪਰ ਸਹੁਰੇ ਆਉਣ ਤੋਂ ਸਾਲ ਕੁ ਮਗਰੋਂ ਹੀ ਗੰਗਾ ਉਲਟੀ ਵਹਿਣ ਲੱਗ ਪਈ।
ਪੇਕੀਂ ਚਾਵਾਂ ਮਲਾਰਾਂ ਨਾਲ ਪਲੀ ਨਿਰਮਲ ਨੂੰ ਸਾਰੇ ਕਾਸੇ 'ਚੋਂ ਕੋਈ ਗਲਤ ਬੂ ਆਉਣੀ ਸ਼ੁਰੂ ਹੋ ਗਈ। ਜਦੋਂ ਹਵਾੜ ਨੱਕ ਨੂੰ ਸਾੜਨ ਲੱਗੀ ਤਾਂ ਉਹਨੂੰ ਅਕਸਰ ਚੰਦ ਕਾਮਰੇਡ ਦੇ ਬੋਲ ਯਾਦ ਆਇਆ ਕਰਨ। ਚੰਦ ਕਾਮਰੇਡ ਉਹਦੇ ਬਾਪੂ ਦਾ ਮਿੱਤਰ ਸੀ। ਬੜਾ ਤੇਜ਼ ਦਿਮਾਗ ਤੇ ਮੂੰਹ ਫੱਟ। ਗੱਲ ਕਹਿਣ ਲੱਗਿਆਂ ਤਾਂ ਤਿੱਥ ਵੇਖਦਾ ਨਾ ਵਾਰ। ਇੱਕ ਦਿਨ ਨਿਰਮਲ ਵਿਹੜੇ ਵਿੱਚ ਮੰਜੇ ਤੇ ਬੈਠੀ ਕੇਸਮਿੰਟ ਦੀ ਚਾਦਰ ਕੱਢ ਰਹੀ ਸੀ। ਉਧਰੋਂ ਕਾਮਰੇਡ ਆ ਗਿਆ। ਆਉਂਦਾ ਹੀ ਨਿਰਮਲ ਦੇ ਹੱਥੋਂ ਚਾਦਰ ਫੜ ਕੇ ਉਹਦੇ ਬਾਪੂ ਨੂੰ ਕਹਿੰਦਾ, ਮਲਕੀਤ ਸਿਆਂ, ਆਪਣੀਆਂ ਕੁੜੀਆਂ ਦਾ ਵੀ ਸਾਲਾ ਕੀ ਸੰਕਟ ਹੈ, ਵਿਚਾਰੀਆਂ ਨੂੰ ਬਚਪਨ ਤੋਂ ਹੀ ਚਾਦਰ ਫੜਾ ਕੇ ਚਿੜੀਆਂ ਘੁੱਗੀਆਂ ਪਾਉਣੀਆਂ ਸਿਖਾ ਦਿੰਨੇ ਆ। ਬਚਪਨ 'ਚ ਹੀ ਆਪਾਂ ਉਹਨਾਂ ਦੇ ਦਿਮਾਗ ਵਿੱਚ ਭਰ ਦਿੰਨੇ ਆ ਕਿ ਤੁਸੀਂ ਤਾਂ ਚਿੜੀਆਂ ਹੋ, ਤੁਸੀਂ ਤਾਂ ਇੱਕ ਦਿਨ ਉੱਡਣਾ ਹੀ ਉੱਡਣਾ। ਫਿਰ ਚਾਦਰ 'ਚ ਲਪੇਟ ਕੇ ਨੰਦਾ ਤੇ ਬਿਠਾ ਦਿੰਨੇ ਆ। ਅੱਗੋਂ ਸਹੁਰੇ ਘਰ ਮਰਦ ਸਾਰੀ ਉਮਰ ਚਾਦਰ ਦਾ ਨਾਸ ਮਾਰਦਾ ਰਹਿੰਦਾ ਹੈ। ਸਬੱਬੀ ਘਰ ਵਾਲਾ ਮਰ ਜੇ, ਫਿਰ ਇਸ ਤੇ ਦਿਓਰ ਜੇਠ ਚਾਦਰ ਪਾ ਲੈਂਦਾ ਹੈ। ਵਿਆਹ ਨੂੰ ਦੋ ਸਾਲ ਵੀ ਨਹੀਂ ਪੁੱਗੇ ਸਨ, ਨਿਰਮਲ ਨੂੰ ਕਾਮਰੇਡ ਦੀਆਂ ਗੱਲਾਂ ਸੋਲਾਂ ਆਨੇ ਤੋਂ ਵੀ ਵੱਡਾ ਸੱਚ ਜਾਪਣ ਲੱਗ ਪਈਆਂ। ਅਸਲ ਵਿੱਚ ਤਾਂ ਸਾਲ ਕੁ ਬਾਅਦ ਹੀ ਤੇਜੇ ਦੀਆਂ ਪਰਤਾਂ ਉਖੜਨੀਆਂ ਸ਼ੁਰੂ ਹੋ ਗਈਆਂ ਸਨ। ਉਹਦੇ ਅੰਦਰਲਾ ਵੈਲੀ ਪ੍ਰਗਟ ਹੋਣ ਲੱਗ ਪਿਆ। ਪਹਿਲਾਂ ਪਹਿਲ ਤਾਂ ਉਹ ਨਿਰਮਲ ਦੀ ਬੜੀ ਪੁੱਛ ਪ੍ਰਤੀਤ ਕਰਦਾ ਸੀ, ਮਗਰ ਅਚਨਚੇਤ ਹੀ ਪਤਾ ਨਹੀਂ ਕੀ ਪੁੱਠੀ ਪੈ ਗਈ। ਮਾੜੀ ਮਾੜੀ ਗੱਲ ਤੇ ਲੜਾਈ ਹੋਣ ਲੱਗ ਪਈ। ਰਫ਼ਤਾ ਰਫ਼ਤਾ ਗਾਲ੍ਹ ਦੁੱਪੜ ਤੋਂ ਦੀ ਹੁੰਦੀ ਹੋਈ ਗੱਲ ਜੁੱਤਣ ਪਤਾਣ ਤੇ ਆ ਚੜ੍ਹੀ। ਨਿਰਮਲ ਬਥੇਰਾ ਕਲਪਦੀ, ਨਾ ਆਖਰ ਪਤਾ ਵੀ ਲੱਗੇ ਬੰਦੇ ਨੂੰ ਹੋਇਆ ਕੀ ਹੈ। ਊਈਂ ਸਾਰੀ ਦਿਹਾੜੀ ਤੇਰੀ ਮਾਂ ਦੀ ਤੇਰੀ ਭੈਣ ਦੀ, ਗੱਲ ਐ ਕੋਈ? ਆਹੋ ਗੱਲ ਐ ਕੰਜਰੀਏ, ਮੈਂ ਤਾਂ ਐਕਣੇ ਚੱਲੂੰ। ਰੋਕ ਲੈ। ਕਿਹੜੇ ਕੰਜਰ ਨੇ ਰੋਕਣਾ ਮੈਨੂੰ? ਜਾ ਕਹਿ ਦੇ ਕਿਹੜੇ ਰਾਠ ਨੂੰ ਕਹਿਣਾ ਤੈਂ। ਪਰ ਅੱਗੋਂ ਜਵਾਬੀ ਰੂਪ ਵਿੱਚ ਫਿਰ ਉਹੀ ਬਾਂ ਬਾਂ। ਦੋ ਕੁ ਸਾਲ ਤਾਂ ਔਖੇ ਸੌਖੇ ਕੱਟ ਲਏ ਸਨ, ਪਰ ਜਦੋਂ ਦੰਦਾਂ 'ਚ ਜੀਭ ਆ ਗਈ ਤਾਂ ਨਿਰਮਲ ਪੇਕੀਂ ਜਾ ਕੇ ਪਿੱਟੀ। ਬਾਪੂ, ਉਹਨੂੰ ਜਾ ਕੇ ਪੁੱਛੋ ਤਾਂ ਸਹੀ, ਆਖਰ ਚਾਹੁੰਦਾ ਕੀ ਹੈ? ਖੜ੍ਹੀ ਨਹੀਂ ਦੇਖਦਾ, ਬੈਠੀ ਨਹੀਂ, ਜਿਹੜਾ ਕੁਝ ਹੱਥ 'ਚ ਆ ਗਿਆ ਡਾਹ ਮਾਰੂ। ਮੇਰੇ ਨਾਲੋਂ ਤਾਂ ਡੰਗਰਾਂ ਦੀ ਜੂਨ ਚੰਗੀ ਹੋਊ ਬਾਪੂ। ਨਾ ਸਾਊ ਗੱਲ ਕੀ ਹੈ ਭਾਈ, ਸਾਨੂੰ ਦੱਸ, ਅਸੀਂ ਹੱਲ ਕਰਾਂਗੇ। ਇਹ ਰੋਜ਼-ਰੋਜ਼ ਦੇ ਝੱਜੂ ਤਾਂ ਲੋਟ ਨਹੀਂ ਹੁੰਦਾ। ਪੁੱਛ ਗਿੱਛ ਵੀ ਹੋਈ ਸੀ, ਮੈਂ ਨਹੀਂ ਰੱਖਣੀ ਓਏ ਇਹ, ਮੈਨੂੰ ਨਹੀਂ ਪਸੰਦ, ਲੈ ਜਾਓ ਆਪਦੀ ਨੂੰ। ਅੱਗੋਂ ਬਾਂ ਬਾਂ ਕਰਦਾ ਤੇਜਾ ਜਿਵੇਂ ਆਪਣੇ ਸਹੁਰਿਆਂ ਦੇ ਮੂੰਹ ਤੇ ਥੁੱਕ ਗਿਆ। ਨਵੀਂ ਹੀ ਗੱਲ। ਕੀ ਬੋਲਦੇ ਧੀ ਵਾਲੇ, ਕੋਈ ਪੇਸ਼ ਨਾ ਜਾਂਦੀ ਵੇਖ ਨਿਰਮਲ ਦੇ ਸੱਸ ਸਹੁਰੇ ਨੂੰ ਸਮਝਾ ਕੇ ਚਲੇ ਗਏ ਸਨ। ਦੇਖਿਓ ਸਰਦਾਰ ਜੀ, ਤੁਸੀਂ ਉਹ ਵੱਸ ਦੀ ਰੱਖਣੀ ਹੈ ਸਾਡੀ ਧੀ। ਪਰ ਤੇਜਾ ਕਿੱਥੇ ਸਮਝਣ ਵਾਲਾ ਸੀ। ਮੁੰਡਾ ਕੁੜੀ ਜੰਮ ਕੇ ਵੀ ਉਹਦੇ ਵੈਲਪੁਣੇ ਦੀ ਧਾਰ ਰਤਾ ਖੁੰਢੀ ਨਾ ਹੋਈ, ਬਲਕਿ ਪਹਿਲਾਂ ਨਾਲੋਂ ਵੀ ਲਿਸ਼ਕ ਉੱਠੀ ਸੀ। ਇਸ ਗੱਲ ਦਾ ਤਾਂ ਉਦੋਂ ਪਤਾ ਲੱਗਿਆ ਜਦੋਂ ਰੁਖਸਾਨਾ ਨਾਲ ਉਹਦਾ ਚੱਕਰ ਘੁੰਮਿਆ। ਖੇਤਾਂ ਵੱਲ ਨੂੰ ਜਾਂਦੇ ਕੱਚੇ ਪਹੇ ਵਾਲੇ ਮੋੜ ਤੇ ਅਚਾਨਕ ਹੀ ਪਤਾ ਨਹੀਂ ਕਿੱਧਰੋਂ ਇੱਕ ਬਲਾ ਆ ਗਈ। ਮੁਸਲਮਾਨਣ ਸੀ, ਚਾਲੀ ਕੁ ਸਾਲ ਦੀ ਉਮਰ, ਸੁਨੱਖੀ ਐਨੀ ਕਿ ਵੰਝ ਗਵਾ ਲਏ ਬਾਣੀਆ, ਬਲਦ ਗਵਾ ਲਏ ਜੱਟ ਵਾਲੀ ਤੁਕ ਤੇ ਖਰੀ ਉਤਰਦੀ।
ਪਰ ਦੋ ਮੁੰਡੇ ਤੇ ਇੱਕ ਕੁੜੀ ਵੀ ਸੀ ਉਹਦੀ। ਦੇਖਣ ਨੂੰ ਇਸ ਤਰ੍ਹਾਂ ਲੱਗਦੀ ਜਿਵੇਂ ਕੁਆਰੀ ਹੁੰਦੀ ਹੈ। ਘਰ ਵਾਲਾ ਵੀ ਸੀ ਉਹਦਾ, ਲੇਕਿਨ ਮਰਿਆ ਹੋਇਆ ਸੱਪ। ਪਹੇ ਵਾਲੇ ਮੋੜ ਤੇ ਕੁੱਬੇ ਤੋਂ ਰੂੜੀ ਵਾਲਾ ਥਾਉਂ ਖਰੀਦ ਲਿਆ ਉਹਨੇ। ਦੋ ਕੁ ਕਮਰੇ ਛੱਤ ਕੇ ਜਵਾਕਾਂ ਨਾਲ ਰਹਿਣ ਲੱਗ ਪਈ। ਇੱਕ ਬੈਠਕ ਦਾ ਪਹੇ ਵੱਲ ਨੂੰ ਮੂੰਹ ਕੱਢ ਕੇ ਦੁਕਾਨ ਜਿਹੀ ਖੋਲ੍ਹ ਲਈ। ਬੋਰਡ ਲਿਖਵਾ ਕੇ ਟੰਗ ਲਿਆ, ਜੱਚਾ ਬੱਚਾ ਕੇਂਦਰ। ਓਏ ਕਿਹੜਾ ਜੱਚਾ, ਕਿਹੜਾ ਬੱਚਾ, ਇੱਥੇ ਤਾਂ ਹੋਰ ਹੀ ਗਿੱਧਾ ਪੈਂਦੇ ਮੁੰਡਿਓ। ਬਦਮਾਸ਼ ਤੀਵੀਂ ਐ ਇਹ, ਬੰਦੇ ਆਉਂਦੇ ਨੇ ਇਹਦੇ ਕੋਲ। ਜੇ ਦੂਰ ਨਹੀਂ ਜਾਣਾ ਤਾਂ ਆਹ ਬਿੱਕਰ ਕੇ ਤੇਜੇ ਵੈਲੀ ਨੂੰ ਹੀ ਦੇਖ ਲਓ। ਸਾਰੀ ਦਿਹਾੜੀ ਸਾਲਾ ਇਸ ਦੀ ਗੋਦੀ 'ਚ ਵੜਿਆ ਰਹੂ। ਇੱਕ ਦਿਨ ਚੌਂਕੜੀਆਂ ਤੇ ਬੈਠੀ ਢਾਣੀ 'ਚ ਛੋਟੇ ਭਾਨੀ ਮਾਰ ਨੇ ਨਵਾਂ ਹੀ ਪੱਤਾ ਸੁੱਟਿਆ। ਜਦੋਂ ਫਰੋਲਾ ਫਰਾਲੀ ਹੋਈ ਤਾਂ ਗੱਲ ਸਹੀ ਨਿਕਲੀ। ਇੰਦਰ ਬਾਣੀਏ ਵਾਂਗ ਤੇਜਾ ਘਰ ਦੀ ਸਾਰੀ ਦੁਕਾਨ ਰੁਖਸਾਨਾ ਮੂਹਰੇ ਢੇਰੀ ਕਰੀ ਜਾ ਰਿਹਾ ਸੀ। ਬਿੱਕਰ ਨੂੰ ਪਤਾ ਸੀ, ਪਰ ਬਰਾਬਰ ਦਾ ਸ਼ਰੀਕ ਹੋਣ ਕਰਕੇ ਉਹ ਮੌਨ ਧਾਰੀ ਰੱਖਦਾ। ਮਗਰ ਜਦੋਂ ਘਰੇ ਸੂਹ ਲੱਗੀ ਤਾਂ ਜਾਨੋਂ ਹੇਠਲੀ ਉੱਤੇ ਆ ਗਈ। ਨਿਰਮਲ ਦੇ ਤਾਂ ਸੱਤੀ ਕੱਪੜੇ ਅੱਗ ਲੱਗ ਉੱਠੀ। ਵੇ ਕੀ ਕੜ ਪਾਟਿਆ ਤੇਰਾ ਔਂਤਾ, ਜਿਹੜਾ ਉਸ ਕੰਜਰੀ ਦੇ ਭੋਬੇ 'ਚ ਸਾਰਾ ਘਰ ਸੁੱਟੀ ਜਾਨਾ? ਸ਼ਰਮ ਜਲ ਜੇ ਤੇਰੀ ਜਾਨਵਰ ਦੀ। ਪਰ ਤੇਜਾ ਕਿੱਥੇ ਹਟਣ ਵਾਲਾ ਸੀ। ਜਦੋਂ ਕੋਈ ਰੋਕਦਾ, ਚਾਰੇ ਖੁਰ ਚੁੱਕ ਕੇ ਪੈ ਨਿਕਲਦਾ। ਮੈਂ ਨਹੀਂ ਹਟਦਾ ਓਏ, ਮੈਂ ਤਾਂ ਡੰਕੇ ਦੀ ਚੋਟ ਤੇ ਜਾਊਂ ਉਹਦੇ। ਰੋਕ ਲੋ ਜਿਹਨੇ ਰੋਕਣਾ ਮੈਨੂੰ। ਉਂਝ ਤਾਂ ਉਹਨੂੰ ਕੋਈ ਰੋਕ ਨਾ ਸਕਿਆ, ਪਰ ਉਦੋਂ ਉਹਨੂੰ ਆਪ ਹੀ ਰੁਕਣਾ ਪਿਆ ਜਦੋਂ ਰੁਖਸਾਨਾ ਗੁਆਂਢੀ ਪਿੰਡ ਦੇ ਇੱਕ ਬੰਦੇ ਨਾਲ ਭੱਜ ਗਈ। ਘਰ ਵਾਲੇ ਤੇ ਜਵਾਕਾਂ ਨੂੰ ਕੱਜ ਵਾਂਗ ਲਾਹ ਕੇ ਉੱਥੇ ਹੀ ਸੁੱਟ ਗਈ। ਉਹ ਭਾਵੇਂ ਸਿੱਟ ਗਈ, ਪਰ ਤੇਜੇ ਨੇ ਆਪਣੇ ਵੈਲਪੁਣੇ ਦਾ ਚੋਲਾ ਲਾਹ ਕੇ ਤਾਂ ਨਹੀਂ ਸੀ ਸੁੱਟਿਆ। ਓਨੀਂ ਦਿਨੀਂ ਹੀ ਉਹਨਾਂ ਦਾ ਭਈਆ ਖੇਤ ਮੋਟਰ ਤੇ ਬਿਹਾਰੋਂ ਆਪਣੀ ਘਰਵਾਲੀ ਨੂੰ ਲਿਆਇਆ। ਮੋਟਰ ਤੇ ਇੱਕ ਕਮਰਾ ਵਿਹਲਾ ਪਿਆ ਸੀ। ਬਿੱਕਰ ਨੇ ਉਹਨੂੰ ਸੰਭਾਲ ਦਿੱਤਾ। ਜਦੋਂ ਦੋ ਤਿੰਨ ਮਹੀਨੇ ਲੰਘੇ ਤਾਂ ਤੇਜੇ ਦਾ ਖੇਤ ਗੇੜਾ ਵਧ ਗਿਆ। ਭਈਆ ਤਕੜਾ ਸੀ, ਸਾਰੀ ਖੇਤੀ ਪੱਤੀ ਤੇ ਡੰਗਰ ਵੱਛਾ ਉਹੀ ਸੰਭਾਲਦਾ। ਮੌਕਾ ਤਾੜ ਕੇ ਤੇਜੇ ਨੇ ਮਲਕ ਦੇਣੀ ਉਹਦੀ ਘਰਵਾਲੀ ਸੰਭਾਲ ਲਈ। ਭਈਆ ਰਾਣੀ ਹੈ ਵੀ ਬੜੀ ਸੁਨੱਖੀ ਸੀ। ਜਿਸ ਆਰਥਿਕ ਮਜਬੂਰੀ ਵਸ ਉਹ ਭਈਏ ਨਾਲ ਬਿਹਾਰੋਂ ਆਈ ਸੀ, ਉਸੇ ਮਜਬੂਰੀ ਵਸ ਤੇਜੇ ਨੂੰ ਉਹਨੇ ਆਪਣਾ ਘਰ ਵਾਲਾ ਮੰਨ ਲਿਆ। ਇੰਦਰ ਬਾਣੀਏ ਵਾਂਗ ਤੇਜੇ ਨੇ ਹੌਲੀ-ਹੌਲੀ ਭਈਆ ਰਾਣੀ ਨੂੰ ਹੀ ਬੇਗੁਨਾਹ ਬਣਾ ਲਿਆ। ਰਫ਼ਤਾ-ਰਫ਼ਤਾ ਦੋਵਾਂ ਦੇ ਸਬੰਧਾਂ ਦੀ ਗੰਧ ਜਦੋਂ ਭਈਏ ਦੇ ਨੱਕ ਨੂੰ ਚੜ੍ਹੀ ਤਾਂ ਉਹਨੂੰ ਹੱਥੋਂ ਛਿੜ ਪਿਆ। ਕਣੀ ਵਾਲਾ ਬੰਦਾ ਸੀ ਉਹ। ਖੁਰ ਵੱਢਣ ਲੱਗਿਆ। ਕਦੇ ਬਿੱਕਰ ਨੂੰ ਦੱਸਦਾ, ਕਦੇ ਬੁੜ੍ਹੇ ਬੁੜ੍ਹੀ ਨੂੰ ਦੱਸਦਾ ਤੇ ਕਦੇ ਨਿਰਮਲ ਕੋਲ ਫਰਿਆਦ ਕਰਦਾ। ਜਦੋਂ ਸਾਰਿਆਂ ਨੇ ਹੱਥ ਖੜ੍ਹੇ ਕਰ ਦਿੱਤੇ ਤਾਂ ਭਈਏ ਨੇ ਵੀ ਫੈਸਲਾ ਸੁਣਾ ਮਾਰਿਆ, ਸਰਦਾਰ ਜੀ, ਹਮ ਲੋਗ ਪਾਪੀ ਪੇਟ ਕੇ ਲਿਏ ਆਪਣੇ ਦੇਸ਼ ਕੋ ਛੋੜ ਕਰ ਆਏ ਹੈ। ਹਮ ਗਰੀਬ ਆਦਮੀ ਜ਼ਰੂਰ ਹੈ, ਲੇਕਿਨ ਹਮਾਰਾ ਵੀ ਕੋਈ ਇੱਜ਼ਤ ਹੈ ਔਰ ਇੱਜ਼ਤ ਕੇ ਲਿਏ ਹਮ ਕੁਝ ਵੀ ਕਰ ਸਕਤਾ ਹੈ। ਹਾਂ, ਕੁਝ ਵੀ।
ਅਗਰ ਕੱਲ ਕਲੋਤਰ ਕੋ ਹਮੇਂ ਗੁੱਸਾ ਆਈ ਗਿਆ, ਫਿਰ ਮਤ ਬੋਲਣਾ। ਸੱਚਮੁੱਚ ਹੀ ਗੁੱਸਾ ਭਈਏ ਦੇ ਦਿਮਾਗ ਨੂੰ ਚੜ੍ਹ ਗਿਆ ਸੀ। ਇੱਕ ਦਿਨ ਉਹਨੇ ਤੇਜੇ ਤੇ ਭਈਏ ਰਾਣੀ ਨੂੰ ਵੀ ਇਕੱਠਿਆਂ ਦੇਖ ਲਿਆ ਤੇ ਫਿਰ ਬਸ, ਆਪ ਉਹ ਪਤਾ ਨਹੀਂ ਕਿੱਧਰ ਨੂੰ ਛੂ ਮੰਤਰ ਹੋ ਗਿਆ, ਪਿੱਛੇ ਛੱਡ ਗਿਆ ਦੋ ਲਾਸ਼ਾਂ। ਜਾਂ ਫਿਰ ਦਰਵਾਜ਼ੇ ਵਾਲੀਆਂ ਚੌਂਕੜੀਆਂ ਤੇ ਹੁੰਦੀ ਚਰਚਾ, ਓਏ ਤੇਜਾ ਕਿਹੜਾ ਹਟਿਆ ਸਹੁਰਾ, ਹੱਦ ਵੀ ਹੁੰਦੀ ਏ ਕੋਈ। ਕਹਿੰਦੇ ਰੋਜ਼-ਰੋਜ਼ ਦੇ ਅੱਕੇ ਹੋਏ ਭਈਏ ਨੇ ਕਹੀ ਚੁੱਕ ਕੇ ਦੋਵਾਂ ਦੀ ਕਪਾਲ ਕਿਰਿਆ ਕਰਤੀ। ਜਿਸ ਦਿਨ ਤੇਜੇ ਦਾ ਕਤਲ ਹੋਇਆ, ਬਿੱਕਰ ਉਸ ਦਿਨ ਆਪਣੀ ਭੂਆ ਦੀ ਕੁੜੀ ਪਿੰਦਰ ਦੇ ਘਰੇ ਸਮਾਨ ਸੈੱਟ ਕਰਵਾ ਰਿਹਾ ਸੀ। ਪਿੰਦਰ ਸਹੁਰੇ ਘਰੋਂ ਲੋਹੜੇ ਦੀ ਤੰਗ ਸੀ। ਉਹਦਾ ਘਰ ਵਾਲਾ ਸਿਰੇ ਦਾ ਨਸ਼ੇਬਾਜ਼ ਸੀ, ਸੱਟਾ ਵੀ ਲਾਉਂਦਾ। ਸਭ ਨੇ ਬਥੇਰਾ ਸਮਝਾਇਆ, ਪਰ ਜਦੋਂ ਨਾ ਹੀ ਕਿਸੇ ਵਾੜੇ ਵੜਿਆ ਤਾਂ ਘਰਦਿਆਂ ਨੇ ਅੱਡ ਕਰਕੇ ਉਹ ਮਾਰਿਆ। ਕੰਮ ਧੰਦਾ ਕੋਈ ਨਾ ਕਰਦਾ, ਬਸ ਹਿੱਸੇ ਆਈ ਜ਼ਮੀਨ ਤੇ ਜ਼ੋਰ ਚਲਾਈ ਜਾਂਦਾ, ਵੇਚੀ ਜਾਂਦਾ, ਖਾਈ ਜਾਂਦਾ। ਉੱਪਰੋਂ ਵਿਆਹ ਦੇ ਕਈ ਸਾਲ ਲੰਘ ਜਾਣ ਤੇ ਵੀ ਔਲਾਦ ਕੋਈ ਨਾ ਹੋਈ। ਮਸਾਂ ਤੀਜੇ ਚੌਥੇ ਸਾਲ ਜਾ ਕੇ ਇੱਕ ਮੁੰਡਾ ਹੋਇਆ ਸੀ। ਉਸ ਤੋਂ ਬਾਅਦ ਫਿਰ ਠੱਪ। ਮੁੱਢੋਂ ਹੀ ਬਾਂਦੀ ਹੋਣ ਕਰਕੇ ਪਿੰਦਰ ਨਿੱਤ ਬਿੱਕਰ ਕੋਲ ਪਿੱਟਦੀ, ਬਿੱਕਰਾ ਜੇ ਆਹੀ ਹਾਲ ਰਿਹਾ ਮਰ ਜਾਂਗੇ ਅਸੀਂ ਤਾਂ। ਹੁਣ ਤਾਂ ਸੁੱਖ ਨਾਲ ਮੁੰਡਾ ਵੀ ਐ, ਕੱਲ੍ਹ ਨੂੰ ਵਿਆਹੁਣਾ ਵੀ ਐ, ਤੂੰ ਹੀ ਹੀਲਾ ਕਰ ਕੋਈ। ਰੋਟੀ ਖਾਂਦੇ ਰਹਿ ਜੀਏ ਭੋਰਾ। ਅਖੀਰ ਬਿੱਕਰ ਨੇ ਹੀ ਹੀਲਾ ਕੀਤਾ ਸੀ। ਪਿੰਦਰ ਦੇ ਘਰ ਵਾਲੇ ਨੂੰ ਵਡਿਆ ਕੇ ਉਹਦੇ ਹਿੱਸੇ ਆਉਂਦੀ ਸਾਰੀ ਜ਼ਮੀਨ ਵਿਕਾ ਦਿੱਤੀ। ਵੱਟੀ ਰਕਮ ਚੋਂ ਕੁਝ ਨਾਲ ਆਪਣੇ ਹੀ ਪਿੰਡ ਨਵੀਂ ਬਣੀ ਜੈਲ ਸਿੰਘ ਕਲੋਨੀ ਵਿੱਚ ਇੱਕ ਪਲਾਟ ਖਰੀਦਿਆ, ਫਿਰ ਛੱਤਿਆ ਤੇ ਫਿਰ ਪਿੰਦਰ ਤੇ ਉਹਦੇ ਘਰ ਵਾਲੇ ਨੂੰ ਉਸ ਵਿੱਚ ਲਿਆ ਬਿਠਾਇਆ। ਬਾਕੀ ਬਚੀ ਰਕਮ ਉਹਨੇ ਪਿੰਦਰ ਦੇ ਮੁੰਡੇ ਦੇ ਨਾਂ ਬੈਂਕ 'ਚ ਐਫ ਡੀ ਕਰਵਾ ਦਿੱਤੀ। ਜਿਉਂ ਹੀ ਬਿੱਕਰ ਨੂੰ ਤੇਜੇ ਦੇ ਕਤਲ ਦੀ ਖਬਰ ਮਿਲੀ, ਉਹ ਦਬੜ ਸੱਟ ਘਰੇ ਆਇਆ। ਨਾਲ ਹੀ ਪਿੰਦਰ। ਦੋਵੇਂ ਜਣੇ ਬਥੇਰਾ ਪਿੱਟੇ, ਪਰ ਕੀ ਹੋ ਸਕਦਾ ਸੀ? ਸਾਰੇ ਹੀ ਪਿੱਟ ਰਹੇ ਸਨ। ਇੱਕ ਪਾਸੇ ਬੁੜਾ ਬੁੜੀ, ਦੂਜੇ ਪਾਸੇ ਨਿਰਮਲ ਤੇ ਦੋਵੇਂ ਜਵਾਕ। ਸਾਕ ਸਕੀਰੀਆਂ ਅਲੱਗ, ਪਰ ਮੌਤ ਮੂਹਰੇ ਪਿੱਟਿਆ ਕੀ ਬਣਨਾ ਸੀ? ਬਣਿਆ ਤਾਂ ਸਭ ਕੁਝ ਰਸਮਾਂ ਮੁਤਾਬਿਕ ਹੀ। ਇਕੱਠੇ ਹੋ ਕੇ ਤੇਜੇ ਦੀ ਲੋਥ ਦਾ ਸੰਸਕਾਰ ਕਰ ਦਿੱਤਾ ਗਿਆ। ਸਭ ਤੋਂ ਵੱਧ ਨਿਰਮਲ ਕਲਪੀ, ਵੇ ਨਾ ਮੁੜਿਆ ਚੰਦਰਿਆ, ਬਥੇਰਾ ਮੋੜ ਹਟੀ, ਕੀ ਖੱਟ ਲਿਆ ਵੇ ਰੰਨਾਂ ਚੋਂ? ਜਾਨ ਤੋਂ ਗਿਆ, ਨਾਲੇ ਮੈਨੂੰ ਛੱਡ ਗਿਆ ਠੋਕਰਾਂ ਖਾਣ ਨੂੰ। ਐ ਨਹੀਂ ਛੱਡਦੇ ਚੋਲ ਖਾਣੀ ਜਾਤ ਨੂੰ, ਆਖਰ ਜਾਊ ਕਿੱਥੇ? ਧਰਤੀ ਚੋਂ ਕੱਢ ਲਾਂਗੇ ਕਾਲੇ ਬਿਹਾਰੀ ਨੂੰ। ਮੜੀਆਂ ਚੋਂ ਆ ਕੇ ਬਿੱਕਰ ਨੇ ਵੀ ਹਿੱਕ ਠੋਕੀ ਸੀ। ਪੁਲਿਸ ਵਿੱਚ ਪਰਚਾ ਦਰਜ ਕਰਵਾ ਕੇ ਥਾਣੇਦਾਰ ਨੂੰ ਪੈਸਾ ਵੀ ਝੋਕਿਆ ਗਿਆ। ਸਾਰਾ ਦਿੱਲੀ ਦੱਖਣ ਛਾਣ ਮਾਰਿਆ, ਪਰ ਭਈਆ ਨਾ ਥਿਆਇਆ। ਪਤਾ ਨਹੀਂ ਕਿਹੜੇ ਪਤਾਲ ਵਿੱਚ ਉਤਰ ਗਿਆ ਸੀ, ਕੋਈ ਖੁਰਾ ਖੋਜ ਨਾ ਨਿਕਲਿਆ। ਤੇਜੇ ਦੇ ਭੋਗ ਵਾਲੇ ਦਿਨ ਸਾਰੇ ਰਿਸ਼ਤੇਦਾਰਾਂ ਤੇ ਸ਼ਰੀਕੇ ਕਬੀਲੇ ਦਾ ਇਕੱਠ ਜੁੜਿਆ ਸੀ। ਨਿਰਮਲ ਦੇ ਪੇਕੇ ਪੱਗ ਤੇ ਸੂਟ ਲਿਆਏ ਸਨ। ਸਾਰਿਆਂ ਦੀ ਇਹੋ ਰਾਏ ਬਣੀ ਸੀ। ਭੋਗ ਤੋਂ ਬਾਅਦ ਚਾਦਰ ਦੀ ਰਸਮ ਹੋਈ।
ਸਿਸਕਦੀ ਹੋਈ ਨਿਰਮਲ ਦੇ ਨਵਾਂ ਲਿਆਂਦਾ ਜੋੜਾ ਪਵਾ ਕੇ ਬਿੱਕਰ ਦੇ ਸਿਰ ਤੇ ਪੱਗ ਬੰਨ੍ਹਦਾ ਹੋਇਆ ਉਹਦਾ ਬਾਪੂ ਵੀ ਰੋ ਪਿਆ ਸੀ। ਕੀ ਕਰੀਏ ਬਿੱਕਰਾ, ਕਰਮਾਂ ਦੇ ਲੇਖੇ ਨੇ ਸਹੁਰੇ। ਬਸ ਸਾਡੀ ਧੀ ਦਾ ਤਾਂ ਪੁੱਤਾ ਹੁਣ ਤੂੰ ਹੀ ਸਹਾਰਾ ਹੈਂ। ਸਿਰ ਤੇ ਹੱਥ ਰੱਖੀਂ ਮੇਰੇ ਸ਼ੇਰ। ਪੱਗ ਬਣਾ ਕੇ ਬਿੱਕਰ ਨੇ ਵੀ ਨੀਵੀਂ ਪਾ ਲਈ ਸੀ। ਕੋਲ ਬੈਠੀ ਪਿੰਦਰ ਨੇ ਵੀ ਨਿਰਮਲ ਨੂੰ ਹੌਸਲਾ ਦਿੱਤਾ। ਪਤਾ ਨਹੀਂ ਤੇਜੇ ਦੀ ਮੌਤ ਦਾ ਸਦਮਾ ਸੀ ਜਾਂ ਕੀ ਗੱਲ, ਭੋਗ ਤੋਂ ਦੋ ਕੁ ਮਹੀਨੇ ਬਾਅਦ ਅਚਨਚੇਤ ਹੀ ਇੱਕ ਦਿਨ ਤੇਜੇ ਦਾ ਬਾਪੂ ਪੂਰਾ ਹੋ ਗਿਆ। ਖੜ੍ਹੇ-ਖੜ੍ਹੇ ਨੂੰ ਦਿਲ ਦਾ ਦੌਰਾ ਪੈ ਗਿਆ। ਅਗਾਂਹ ਕੁਝ ਵਕਫ਼ੇ ਬਾਅਦ ਉਹਦੀ ਮਾਂ ਦਾ ਦਿਮਾਗੀ ਤਵਾਜ਼ਨ ਵਿਗੜ ਗਿਆ। ਕੁਝ ਉਹ ਪਹਿਲਾਂ ਹੀ ਰੋਗੀ ਸੀ। ਦੋਵੇਂ ਘਟਨਾਵਾਂ ਨਾਲ ਪਹਿਲਾਂ ਤੋਂ ਹੀ ਹਿੱਲਦੇ ਘਰ ਨੂੰ ਇੱਕ ਵਾਰੀ ਫਿਰ ਝਟਕਾ ਵੱਜਿਆ। ਪਰ ਵਕਤ ਦੇ ਬਦਲਦੇ ਫੇਰ ਨਾਲ ਫਿਰ ਸ਼ਾਂਤੀ। ਚਾਦਰ ਦੀ ਰਸਮ ਤੋਂ ਬਾਅਦ ਛੇ ਕੁ ਮਹੀਨੇ ਤਾਂ ਪੂਰਨ ਤੌਰ ਤੇ ਸ਼ਾਂਤੀ ਦਾ ਰਾਜ ਰਿਹਾ। ਅੰਦਰੋਂ ਅੰਦਰੀ ਹੋਈ ਡੂੰਘੀ ਟੁੱਟ ਭੱਜ ਦੇ ਬਾਵਜੂਦ ਵੀ ਬਿੱਕਰ ਤੇ ਨਿਰਮਲ ਪਤੀ ਪਤਨੀ ਵਾਂਗ ਰਹਿੰਦੇ। ਹੌਲੀ-ਹੌਲੀ ਤੇਜੇ ਦਾ ਮੁੰਡਾ ਕੁੜੀ ਵੀ ਬਿੱਕਰ ਨੂੰ ਤਾਏ ਤੋਂ ਪਾਪਾ ਕਹਿਣ ਲੱਗ ਪਏ ਸਨ। ਪਿੰਡ ਵਿੱਚ ਹੀ ਰਹਿੰਦੀ ਹੋਣ ਕਰਕੇ ਪਿੰਦਰ ਵੀ ਆਉਂਦੀ ਰਹਿੰਦੀ। ਬਿੱਕਰ ਜਦੋਂ ਟਰੱਕਾਂ ਨਾਲ ਗੁਹਾਟੀ ਵੱਲ ਨੂੰ ਚਲਿਆ ਜਾਂਦਾ, ਉਦੋਂ ਨਿਰਮਲ ਨੂੰ ਜ਼ਰੂਰ ਓਪਰਾ ਜਿਹਾ ਲੱਗਦਾ। ਇੱਕ ਪਾਸੇ ਬਿਮਾਰੀ ਨਾਲ ਘੁਲਦੀ ਸੱਸ, ਦੂਜੇ ਪਾਸੇ ਐਡਾ ਬੜਾ ਭਾਂ-ਭਾਂ ਕਰਦਾ ਇਕੱਲਾ ਘਰ। ਕੋਈ ਨਹੀਂ ਭੈਣੇ, ਬਿੱਕਰ ਆਏ ਤੋਂ ਬਥੇਰੀ ਰੌਣਕ ਹੋ ਜੂ, ਹੌਸਲਾ ਰੱਖ। ਉਹਦੀ ਉਦਾਸੀ ਵੇਖ ਕੇ ਪਿੰਦਰ ਅਕਸਰ ਸਮਝੌਤੀ ਦਿੰਦੀ। ਬਿੱਕਰ ਦੇ ਆਉਣ ਨਾਲ ਠੀਕ ਵੀ ਹੋ ਜਾਂਦਾ ਸੀ ਸਭ ਕੁਝ, ਪਰ ਪਿਛਲੇ ਕੁਝ ਸਮੇਂ ਤੋਂ ਘਰ ਵਿੱਚ ਇੱਕ ਨਵੀਂ ਹੀ ਅਸ਼ਾਂਤੀ ਦਾ ਗੋਲਾ ਤਾਂਡਵ ਕਰਨ ਲੱਗ ਪਿਆ ਸੀ। ਤਾਂਡਵ ਵੀ ਐਸਾ ਜੋ ਚਾਰੇ ਪਾਸਿਆਂ ਤੋਂ ਦੁਖੀ ਨਿਰਮਲ ਦੀ ਛਾਤੀ ਵਿੱਚ ਨਸ਼ਤਰ ਬਣ ਕੇ ਖੁੱਭ ਗਿਆ, ਜੋ ਉਹਦਾ ਦਿਨ ਦਾ ਚੈਨ ਤੇ ਰਾਤਾਂ ਦੀ ਨੀਂਦ ਖੋਹ ਕੇ ਲੈ ਗਿਆ। ਅਚਾਨਕ ਹੀ ਅੱਧੀ ਰਾਤ ਨੂੰ ਉੱਠ ਕੇ ਕਿੱਧਰ ਪਤਾ ਨਹੀਂ ਕਿਹੜੇ ਤਨ ਪੱਤਨ ਜਾਣ ਲੱਗ ਪਿਆ ਸੀ। ਪਿਛਲੇ ਕੁਝ ਦਿਨਾਂ ਤੋਂ ਨਿਰਮਲ ਨੇ ਉਸ ਤਨ ਪੱਤਨ ਦੀ ਤਹਿ ਤੱਕ ਜਾਣ ਦੀ ਪੱਕ ਧਾਰ ਲਈ ਸੀ। ਅਚਾਨਕ ਹੀ ਹਲਕੇ ਖੜਾਕੇ ਨਾਲ ਨਿਰਮਲ ਅੱਬੜਵਾਹੇ ਉੱਠੀ। ਕਈ ਰਾਤਾਂ ਤੋਂ ਚੌਕੀਦਾਰੀ ਕਰਦੀ ਰਹਿਣ ਕਰਕੇ ਸ਼ਾਇਦ ਉਹਦੀ ਅੱਖ ਲੱਗ ਗਈ ਸੀ। ਇੱਕਦਮ ਅੱਖਾਂ ਖੋਲ੍ਹ ਕੇ ਸਭ ਤੋਂ ਪਹਿਲਾਂ ਉਹਨੇ ਕੋਲ ਡਹੇ ਬਿੱਕਰ ਦੇ ਮੰਜੇ ਤੇ ਨਿਗਾਹ ਮਾਰੀ, ਪਰ ਬਿੱਕਰ ਉੱਥੇ ਨਹੀਂ ਸੀ, ਮੰਜਾ ਖਾਲੀ। ਸਥਿਤੀ ਭਾਂਪਦਿਆਂ ਹੀ ਉਹ ਬਿਜਲੀ ਦੀ ਫੁਰਤੀ ਨਾਲ ਉੱਠੀ, ਪੈਰੀਂ ਚੱਪਲਾਂ ਪਾ ਕੇ ਚੁਪਾਸੇ ਨਿਗਾਹ ਘੁਮਾਉਣ ਲੱਗੀ। ਪਰ੍ਹਾਂ ਰਸੋਈ ਕੋਲ ਉਹਦੀ ਸੱਸ ਉਸੇ ਤਰ੍ਹਾਂ ਪਈ ਸੀ। ਮੰਜੇ ਨਾਲ ਮੰਜਾ ਹੋਈ ਚੰਨ ਚਾਨਣੀ ਵਿੱਚ ਸਾਰਾ ਵਿਹੜਾ ਸਪੱਸ਼ਟ ਦਿਸਦਾ ਸੀ। ਘੁੰਮਦੀ ਘੁੰਮਦੀ ਜਿਉਂ ਹੀ ਉਹਦੀ ਨਜ਼ਰ ਬਾਹਰਲੇ ਗੇਟ ਵਾਲੀ ਕੰਧ ਤੇ ਪਈ ਤਾਂ ਉਹ ਧੁਰ ਅੰਦਰ ਤੱਕ ਕੰਬ ਉੱਠੀ। ਕੰਧ ਨਾਲ ਪੌੜੀ ਲਾਈ ਹੋਈ ਬਾਹਰ ਬੀਹੀ ਵੱਲ ਨੂੰ ਉੱਤਰ ਰਿਹਾ ਸੀ। ਖੌਫ ਨਾਲ ਜਕੜੀ ਖੜ੍ਹੀ ਨਿਰਮਲ ਨੂੰ ਕੰਧੋਂ ਪਾਰ ਉੱਤਰਦੇ ਬਿੱਕਰ ਦਾ ਸਿਰ ਹੀ ਦਿਸ ਸਕਿਆ।
ਮੰਜ਼ਰ ਵੇਖ ਕੇ ਉਹ ਸੁੰਨ ਹੋ ਗਈ, ਪਰ ਅਗਲੇ ਹੀ ਪਲ ਇੱਕ ਝਟਕੇ ਨਾਲ ਉਹਨੇ ਆਪਣੇ ਵਜੂਦ ਦੁਆਲੇ ਪੱਸਰ ਰਹੀ ਸੁੰਨ ਦਾ ਚੱਕਰਵਿਊਹ ਤੋੜਿਆ। ਦੱਬੇ ਪੈਰੀਂ ਉਹ ਪੌੜੀ ਵੱਲ ਨੂੰ ਤੁਰ ਪਈ। ਹਿੰਮਤ ਸਮੇਟ ਕੇ ਪੌੜੀ ਚੜ੍ਹ ਕੰਧ ਤੇ ਜਾ ਰਹੀ। ਫਿਰ ਕੰਧ ਨਾਲ ਲਮਕ ਕੇ ਬਾਹਰ ਬੀਹੀ ਵਿੱਚ। ਇਹ ਗੱਲ ਵੱਖ ਹੈ ਕਿ ਉਤਰਦੇ ਵਕਤ ਉਸ ਦੀਆਂ ਕੂਹਣੀਆਂ ਛਿੱਲੀਆਂ ਗਈਆਂ ਸਨ। ਬੀਹੀ ਵਿੱਚ ਖੜ੍ਹੀ ਨੇ ਹੀ ਪਹਿਲਾਂ ਸੜਕ ਵੱਲ ਨੂੰ ਨਿਗਾਹ ਮਾਰੀ। ਸਾਹਮਣੇ ਚੁਬਾਰੇ ਵਾਲਿਆਂ ਦੇ ਘਰ ਕੋਲ ਬਿੱਕਰ ਚੋਰਾਂ ਵਾਂਗ ਤੁਰਿਆ ਜਾ ਰਿਹਾ ਸੀ। ਜਿਉਂ ਹੀ ਸੜਕ ਤੇ ਚੜ੍ਹ ਕੇ ਉਹ ਸੱਜੇ ਹੱਥ ਮੁੜਿਆ ਤਾਂ ਕੰਧ ਕੋਲ ਖੜ੍ਹੀ ਨਿਰਮਲ ਵੀ ਦੱਬੇ ਪੈਰੀਂ ਮਗਰ ਉਤਰੀ। ਤੁਰੇ ਜਾਂਦਿਆਂ ਹੀ ਉਹਨੇ ਆਲੇ-ਦੁਆਲੇ ਨਿਗਾਹ ਮਾਰੀ। ਚੁਪਾਸੇ ਸੁੰਨ ਸਮਾਨ ਸੀ। ਫਿਰ ਉਤਾਂਹ ਨੂੰ ਵੇਖਿਆ। ਚੰਨ ਵੀ ਆਪਣੀ ਥਾਂ ਤੋਂ ਖਾਸਾ ਪਰ੍ਹਾਂ ਨੂੰ ਖਿਸਕ ਗਿਆ ਸੀ। ਤਾਰੇ ਪੂਰੀ ਟੌਰ ਨਾਲ ਟਿਮਟਿਮਾ ਰਹੇ ਸਨ। ਪੱਛਮ ਵੱਲੋਂ ਉੱਠੀ ਕਪਾਹੀ ਬੱਦਲਾਂ ਦੀ ਡਾਰ ਅਸਮਾਨ ਵਿੱਚ ਦੂਰ ਤੱਕ ਖਿੱਲਰ ਗਈ ਸੀ। ਸੜਕ ਤੇ ਚੜ੍ਹਦਿਆਂ ਹੀ ਨਿਰਮਲ ਵੀ ਸੱਜੇ ਹੱਥ ਮੁੜ ਪਈ। ਸੜਕ ਦੁਆਲੇ ਲੱਗੀਆਂ ਪੰਚਾਇਤੀ ਟਿਊਬਾਂ ਦਾ ਚਾਨਣ ਚੰਨ ਚਾਨਣੀ ਵਿੱਚ ਇਜ਼ਾਫਾ ਕਰ ਰਿਹਾ ਸੀ। ਮੂਹਰੇ-ਮੂਹਰੇ ਤੁਰਿਆ ਜਾਂਦਾ ਬਿੱਕਰ ਸਲਾਰ ਵਾਲਿਆਂ ਦੇ ਘਰ ਕੋਲੋਂ ਅਚਨਚੇਤ ਹੀ ਲੰਮਾ ਪਹਾ ਲੈ ਗਿਆ। ਹੈਂ, ਇਹ ਸ਼ਮਸ਼ਾਨ ਘਾਟ ਕੰਨੀ ਨੂੰ ਕੀ ਕਰਨ ਜਾ ਰਿਹਾ? ਉਹਦੀ ਹਰਕਤ ਵੇਖ ਕੇ ਮਗਰ ਤੁਰੀ ਆਉਂਦੀ ਨਿਰਮਲ ਦਾ ਮੱਥਾ ਤਿਉੜੀਆਂ ਨਾਲ ਭਰ ਗਿਆ, ਕਿਉਂਕਿ ਲੰਮਾ ਪਹਾ ਸ਼ਮਸ਼ਾਨ ਘਾਟ ਵੱਲ ਨੂੰ ਜਾਂਦਾ ਸੀ, ਉਸ ਤੋਂ ਅਗਾਂਹ ਬੰਦ। ਹੈਰਾਨੀ ਵਿੱਚ ਫਸੀ ਉਹ ਪੈਰ ਦੱਬ ਕੇ ਪਾਸੇ ਫਿੱਤ ਨਾਲ ਤੁਰਨ ਲੱਗੀ। ਉਦੋਂ ਤਾਂ ਉਹਦਾ ਦਿਮਾਗ ਹਵਾ ਵਿੱਚ ਤੈਰਨ ਲੱਗਿਆ, ਜਦੋਂ ਮੂਹਰੇ-ਮੂਹਰੇ ਤੁਰਿਆ ਜਾਂਦਾ ਬਿੱਕਰ ਸ਼ਮਸ਼ਾਨ ਘਾਟ ਵਿੱਚ ਪ੍ਰਵੇਸ਼ ਕਰ ਗਿਆ। ਅਲੋਕਾਰੀ ਹਰਕਤ ਵੇਖ ਕੇ ਤੁਰੀ ਜਾਂਦੀ ਨਿਰਮਲ ਦੇ ਪੈਰ ਠੱਕ ਗਏ। ਦਿਲ ਧਾੜ-ਧਾੜ ਕਰਨ ਲੱਗਿਆ। ਥਾਂਏ ਖੜ੍ਹ ਕੇ ਉਹ ਆਲੇ-ਦੁਆਲੇ ਵੇਖਣ ਲੱਗੀ। ਦੂਰ-ਦੂਰ ਤੱਕ ਸੰਘਣੀ ਜੀਰੀ ਦੇ ਖੇਤ ਸਨ। ਡੱਡੂਆਂ ਬੀਂਡਿਆਂ ਦੀ ਟੈਂ-ਟੈਂ ਨਾਲ ਸਮੁੱਚਾ ਵਾਤਾਵਰਨ ਥਰਥਰਾ ਰਿਹਾ ਸੀ। ਅਚਾਨਕ ਹੀ ਉਹਨੂੰ ਸੜਕ ਵਾਲੇ ਲੰਮੇ ਪਹੇ ਵੱਲ ਨੂੰ ਇੱਕ ਪਰਛਾਵਾਂ ਆਉਂਦਾ ਨਜ਼ਰ ਆਇਆ। ਝੀਂਗਾਂ ਵਾਲੀ ਵਾੜ ਕੋਲ ਦੀ ਕੌਡੀਓ-ਕੌਡੀਓ ਉਹ ਸ਼ਮਸ਼ਾਨ ਘਾਟ ਦੇ ਅੰਦਰ ਜਾ ਕੇ ਇੱਕ ਟਾਹਲੀ ਓਹਲੇ ਲੁਕ ਗਈ। ਫਿਰ ਚੋਰਾਂ ਵਾਂਗ ਸ਼ਮਸ਼ਾਨ ਘਾਟ ਦੇ ਸੰਨਾਟੇ ਨੂੰ ਘੂਰਨ ਲੱਗ ਪਈ। ਬਿੱਕਰ ਪਰ੍ਹਾਂ ਨੂੰ ਇੱਕ ਮੁਰਦੇ ਫੂਕਣ ਵਾਲੇ ਸ਼ੈੱਡ ਕੋਲ ਖੜ੍ਹਾ ਸੀ। ਕੁਝ ਦੇਰ ਬਾਅਦ ਲੰਮੇ ਪਹੇ ਵਿਚਲਾ ਪਰਛਾਵਾਂ ਵੀ ਪਰਲੇ ਆੜਾ ਖੌੜੀ ਗੇਟ ਰਾਹੀਂ ਸ਼ਮਸ਼ਾਨ ਘਾਟ ਦੇ ਅੰਦਰ ਆ ਗਿਆ। ਟਾਹਲੀ ਓਹਲੇ ਦੜੀ ਬੈਠੀ ਨਿਰਮਲ ਦਾ ਸਾਹ ਸੁੱਕ ਗਿਆ। ਪਰਛਾਵਾਂ ਬਿੱਕਰ ਵੱਲ ਨੂੰ ਤੁਰਿਆ ਆ ਰਿਹਾ ਸੀ। ਚੰਨ ਚਾਨਣੀ ਵਿੱਚ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਭੂਤ ਤੁਰਿਆ ਆ ਰਿਹਾ ਹੁੰਦਾ ਹੈ। ਦਰਮਿਆਨਾ ਜਿਹਾ ਕੱਦ, ਉੱਪਰ ਕਾਲੀ ਚਾਦਰ ਲਈ ਹੋਈ। ਕਦਮ ਦਰ ਕਦਮ ਪਰਛਾਵਾਂ ਬਿੱਕਰ ਦੇ ਨੇੜੇ ਆ ਕੇ ਖੜ੍ਹ ਗਿਆ। ਨਿਰਮਲ ਦੇ ਹੋਸ਼ ਗੁੰਮ, ਛਾਤੀ ਅੰਦਰਲਾ ਦਿਲ ਇੰਜ ਧਾੜ-ਧਾੜ ਕਰਨ ਲੱਗਿਆ ਜਿਵੇਂ ਕੋਈ ਜਵਾਕ ਕੰਧ ਨਾਲ ਪੱਥਰ ਮਾਰ ਰਿਹਾ ਹੁੰਦਾ ਹੈ। ਉਹਦਾ ਸਾਰਾ ਜਿਸਮ ਪਸੀਨੇ ਨਾਲ ਗੱਚ ਹੋ ਗਿਆ। ਪਰਛਾਵੇਂ ਨੇ ਚਾਦਰ ਲਾਹ ਕੇ ਇੱਕ ਪਾਸੇ ਰੱਖ ਦਿੱਤੀ। ਇੱਕ ਹੋਰ ਧਮਾਕਾ, ਚਾਦਰ ਹੇਠੋਂ ਫਿੱਕਾ ਜਿਹਾ ਸੂਟ ਪਾਈ ਇੱਕ ਤੀਵੀਂ ਨਿਕਲੀ। ਆ ਗਈ? ਤੀਵੀਂ ਦੇ ਮੋਢਿਆਂ ਤੇ ਹੱਥ ਰੱਖ ਕੇ ਬਿੱਕਰ ਨਹੀਂ ਜਿਵੇਂ ਭੂਤ ਬੋਲਿਆ ਹੁੰਦਾ ਹੈ।
ਬਿੱਕਰਾ, ਜੇ ਤੂੰ ਨਾ ਹੁੰਦਾ ਤਾਂ ਅੱਜ ਮੇਰੀ ਗੋਦੀ। ਇਸ ਵਾਰੀ ਤੀਵੀਂ ਦੀ ਆਵਾਜ਼ ਉੱਚੀ ਹੋਈ। ਕੀ ਗੱਲ ਕਰਦੀ ਏਂ ਪਿੰਦਰੇ? ਤੇਰੇ ਲਈ ਤਾਂ ਤੇਰੇ ਪਿੱਛੇ ਤਾਂ ਮੈਂ ਉਦਣ ਰਾਤ ਨੂੰ ਆਪਦੀ ਘਰਵਾਲੀ ਸੀਬੋ ਮਾਰਤੀ ਗਲ ਘੁੱਟ ਕੇ। ਸਾਲੀ ਡਰਾਵੇ ਦੇਣ ਲੱਗ ਪਈ ਆਪਣੇ ਸਬੰਧਾਂ ਬਾਰੇ। ਕਹਿੰਦੀ ਲੋਕਾਂ ਨੂੰ ਦੱਸੂ ਬਈ। ਦੱਸ ਲੈ, ਹੁਣ ਥਾਈਂ ਲੋਕਾਂ ਨੂੰ ਐਂ ਵੀ ਨਹੀਂ ਪਤਾ ਬਈ ਮਰੀ ਕਿਵੇਂ ਤੀ। ਅਚਾਨਕ ਹੀ ਬਿੱਕਰ ਨੇ ਮੌਤ ਨਾਲੋਂ ਵੀ ਵੱਡਾ ਰਹੱਸ ਖੋਲ੍ਹਿਆ। ਰਹੱਸ ਕਾਹਦਾ ਖੋਲ੍ਹਿਆ, ਜਿਵੇਂ ਧਰਤੀ ਆਸਮਾਨ ਹਿੱਲਣ ਲੱਗ ਪਏ ਹੋਣ। ਟਾਹਲੀ ਓਹਲੇ ਖੜ੍ਹੀ ਨਿਰਮਲ ਨੂੰ ਆਲਾ ਦੁਆਲਾ ਪੂਰੀ ਸਪੀਡ ਵਿੱਚ ਘੁੰਮਦਾ ਜਾਪਿਆ। ਉਹ ਪੂਰੇ ਜ਼ੋਰ ਨਾਲ ਚੀਕ ਪਈ, ਬਿੱਕਰਾਂ, ਪਿੰਦਰੇ! ਉਹਦੀ ਆਵਾਜ਼ ਨਾਲ ਪੂਰਾ ਸ਼ਮਸ਼ਾਨ ਘਾਟ ਦਹਿਲ ਉੱਠਿਆ। ਨਿਰਮਲ? ਜਿਵੇਂ ਦੋ ਪ੍ਰੇਤਾਂ ਨੇ ਕੂਕ ਮਾਰੀ ਹੋਵੇ। ਹਾਂ ਮੈਂ। ਵੇ ਸ਼ਰਮ ਨਹੀਂ ਆਈ ਤੁਹਾਨੂੰ ਪਵਿੱਤਰ ਰਿਸ਼ਤੇ ਦੀ ਚਾਦਰ ਪਾੜਦਿਆਂ ਨੂੰ? ਗਰਕ ਜੋ ਤੁਸੀਂ ਹੁਣ ਤੋਂ। ਨਾਲੇ ਜੇ ਪਹਿਲਾਂ ਹੀ ਇਸ ਪਾਪਣ ਥੱਲੇ ਚਾਦਰ ਵਿਛਾਈ ਬੈਠਾ ਸੀ, ਫਿਰ ਮੇਰੇ ਤੇ ਚਾਦਰ ਕਿਉਂ? ਇੱਕ ਪਾਸੇ ਲਾਹ ਕੇ ਰੱਖੀ ਚਾਦਰ ਤੇ ਪੈਰ ਰੱਖਦੀ ਹੋਈ ਨਿਰਮਲ ਹਨੇਰੇ ਵਿੱਚੋਂ ਨਿਕਲ ਕੇ ਚੰਨ ਚਾਨਣੀ ਵੱਲ ਨੂੰ ਵਧ ਰਹੀ ਸੀ। ਦੋਸਤੋ, ਤੁਸੀਂ ਸੁਣੀ ਕਹਾਣੀ ਚਾਦਰ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।